ਉਹ ਹਾਂ ਭੂਆ, ਕਿਉਂ ਫੋਨ ਤੇ ਫੋਨ ਲਾਇਆ ਤੀ? ਇਹ ਜਿਹਾ ਕੀ ਤੋਪ ਚੱਲ ਗਈ, ਕਿੱਥੇ ਗੋਲਾ ਡਿੱਗ ਪਿਆ?
ਗੋਲਾ ਡਿੱਗਿਆ, ਪਤਾ ਨਹੀਂ ਗੋਲੀ ਡਿੱਗੀ ਐ। ਟੀਨਾ ਦਾ ਫੋਨ ਆਇਆ ਸੀ। ਆਪ ਤੇ ਤਾਂ ਸੱਚ ਉਹਨੇ ਕਾਹਨੂੰ ਕਰਨਾ ਸੀ, ਮੈਂ ਫੋਨ ਲਾਇਆ ਤੀ। ਪਤਾ ਨਹੀਂ ਭਾਈ ਉੱਥੇ ਹਜੇ ਤੱਕ ਕੀ ਤਾਂ ਘਮਸਾਨ ਪੈ ਰਿਹਾ ਕੀ ਨਾ, ਮੇਰੇ ਨਾਲ ਤਾਂ ਚੱਜ ਨਾਲ ਗੱਲ ਨਹੀਂ ਕੀਤੀ ਹੈਗੀ ਉਹਨੇ।
ਅੱਛਾ, ਫੇਰ ਤਾਂ ਮੈਨੂੰ ਫੋਨ ਲਾਇਆ ਹੈ?
ਨਾ ਹੋਰ ਫਿਰ ਮੈਂ ਕੀ ਕਰਦੀ?
ਕੀ ਸੋਚ ਕੇ ਫੋਨ ਲਾਇਆ ਬਈ ਤੈਂ?
ਕਿਉਂ, ਕੀ ਗੱਲ ਵੇ? ਊਂ ਤਾਂ ਬਥੇਰੀ ਗੁੰਡਾਗਰਦੀ ਕਰੀ ਜਾਂਦਾ ਤੂੰ ਚਾਰ ਚੁਫੇਰੇ, ਹੈਂ?
ਗੁੰਡਾਗਰਦੀ ਜਦੋਂ ਕੋਈ ਲੋੜ ਹੁੰਦੀ ਹੈ ਉਦੋਂ ਹੁੰਦੀ ਹੈ। ਐ ਕੋਈ ਮੈਂ ਵਾਧੂ ਤੁਰਿਆ ਫਿਰਦਾ ਨਹੀਂ ਹੈਗਾ ਵੀ ਹਾਂ ਕਿਸੇ ਨੇ ਫੋਨ ਮਾਰਤਾ ਠੂ ਉੱਥੇ। ਇਹ ਤਾਂ ਵਾਰੀ ਵਾਰੀ ਫੋਨ ਕਰਤੇ, ਮੈਂ ਤਾਂ ਆ ਗਿਆ। ਵਿੱਚੋਂ ਗੱਲ ਦੱਸ ਕੀ ਹੋਈ ਹੈ। ਨਾਲੇ ਰਹੀ ਗੱਲ ਤੇਰੀ ਟੀਨਾ ਦੀ, ਜਦੋਂ ਭਾਈ ਕਰਿਆ ਸੀ ਰਿਸ਼ਤਾ ਉਦੋਂ ਕਿਹੜਾ ਮੈਨੂੰ ਪੁੱਛਿਆ ਸੀ ਤੈਂ?
ਵੇ ਫੇਰ ਕੀ ਹੋ ਗਿਆ ਜੇ ਤੈਨੂੰ ਨਹੀਂ ਪੁੱਛਿਆ? ਹੁਣ ਭਾਈਆਂ ਦੀ ਤਾਂ ਸਲਾਹ ਲਈ ਸੀ। ਹੁਣ ਤੁਸੀਂ ਨਿਆਣੇ ਹੋ, ਹੁਣ ਭਤੀਜੇ ਹੋ, ਅੱਗੇ ਅੱਛਾ ਤੁਹਾਡੀ ਵੀ ਮੈਂ ਸਲਾਹ ਲੈਵਾਂ, ਹੈਂ?
ਫਿਰ ਹੁਣ ਵੀ ਨਿਆਣਾ ਮੈਂ ਤਾਂ, ਹੁਣ ਕਾਹਤੋਂ ਬੁਲਾਇਆ ਭਾਈ?
ਵੇ ਪੁੱਤ, ਉਹ ਤੇਰੀ ਭੈਣ ਔਖੀ ਐ, ਵਸਾ ਦੇ ਉਹਨੂੰ ਜੇ ਵਸਾਈ ਜਾਂਦੀ ਐ ਤਾਂ।
ਵਾਹ, ਵਸਾ ਦੇ। ਹੁਣ ਤਾਂ ਤੈਂ ਕਹਿਤਾ, ਜਦੋਂ ਫਿਰ ਮੈਂ ਫੈਸਲਾ ਲੈਣਾ ਹੁੰਨਾ, ਫਿਰ ਤੁਸੀਂ ਕਹਿੰਦੇ ਹੋ ਨਿਆਣਾ ਤੀ ਜੀ, ਇਹ ਤੱਤੇ ਸੁਭਾਅ ਦੇ ਨੇ, ਨਿਆਣੇ ਨੇ ਹਜੇ ਇਹਨਾਂ ਨੂੰ ਪਤਾ ਨਹੀਂ। ਫਿਰ ਹੁਣ ਵੀ, ਹੁਣ ਕਿਹੜਾ ਮੈਂ ਸੁਭਾਅ ਠੰਡਾ ਹੋ ਗਿਆ? ਤੂੰ ਹੀ ਕਹਿਨੀ ਹੁੰਨੀ ਐ। ਨਾਲੇ ਰਹੀ ਗੱਲ ਟੀਨਾ ਦੀ, ਜਿਆਦੇ ਫਿਕਰ ਤੂੰ ਹੁਣ ਕਰਨ ਲੱਗ ਗਈ, ਬੈਠੀ ਤਾਂ ਸਾਡੇ ਕੋਲੇ ਰਹਿਣੀ ਐ। ਉਦੋਂ ਤੈਨੂੰ ਕਹਿਣਾ ਨੇ ਵੀ ਆਪਦਾ ਘਰ ਵੀ ਦੇਖ ਲੈ, ਉਦੋਂ ਭਾਈ ਫਿਰ।
ਨਾ ਕੀ ਗੱਲ, ਮਾਂ ਹੁਣ ਧਰੀ ਪਈ ਐ? ਜੇ ਮੇਰੀ ਮਾਂ ਅੱਖਾਂ ਮੀਚ ਗਈ ਹੈ, ਮੁੜ ਕੇ ਫਿਰ ਮੈਂ ਆ ਕੇ ਮਾਂ ਨੂੰ ਲੱਭ ਲੂੰਗੀ ਕਿਤੋਂ?
ਉਹ ਜੇ ਫਿਰ ਜਾਂ ਤਾਂ ਇੱਕੇ ਸੋਚ ਹੋਊ ਭੂਆ, ਜਾਂ ਤਾਂ ਮਾਂ ਦੀ ਇਹ ਸੋਚ ਹੋਊਗੀ ਜਾਂ ਫਿਰ ਕੁੜੀ ਦੀ ਇਹ ਹੋਊ। ਜਾਂ ਤਾਂ ਮਾਂ ਦੀ ਇਹ ਸੋਚ ਕਰ ਲੈ ਜਾਂ ਕੁੜੀ ਦੀ ਕਰ ਲੈ ਫਿਰ।
ਨਾ ਫਿਰ ਤੁਸੀਂ ਖੜ ਜਾ ਕਰੋ ਘਰੇ, ਤੂੰ ਤਾਂ ਸਾਰਾ ਦਿਨ ਡਾਂਗ ਚੌਕੜੀਏ ਬਾਹਰੇ ਫਿਰਦਾ ਰਹਿਣਾ, ਤੈਨੂੰ ਹੈ ਦਾਦੀ ਦੀ ਆਪਦੀ ਦੀ ਫਿਕਰ ਹੈ? ਹੁਣ ਫਿਰ ਧੀ ਨੂੰ ਤਾਂ ਫਿਕਰ ਹੋਊਗੀ ਉਹ।
ਕਹਿੰਦੇ ਹੁੰਦੇ ਨੇ।
ਆਹੋ।
ਆਹੋ।
ਧੀ ਨੂੰ ਤਾਂ ਫਿਕਰ ਹੋਊਗੀ ਉਹ ਫਿਰ ਮਾਂ ਦੀ, ਹੈਂ?
ਚੱਲ ਹਾਂ ਦੱਸ ਕੀ ਤਕਲੀਫ ਕੀ ਹੈ ਹੁਣ ਉਹਨੂੰ, ਕੌਣ ਤੰਗ ਕਰਦਾ, ਹੁਣ ਕੀ ਹੋ ਗਿਆ ਇਹੋ ਜਿਹਾ? ਹੁਣ ਕਿੰਨਾ ਵਧੀਆ ਤਾਂ ਚੱਲ ਰਿਹਾ ਸੀ ਸਾਰਾ ਕੁਝ, ਟਿਕ ਟਿਕਿਆ ਤਾਂ ਹੋ ਰਿਹਾ ਸੀ।
ਕੀ ਵਧੀਆ ਚੱਲ ਰਿਹਾ ਸੀ? ਉਹ ਕਿਹੜਾ ਮੈਨੂੰ ਕੁਛ ਦੱਸਦੀ ਐ, ਉਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ ਵੀ ਕੀ ਹੋ ਰਿਹਾ ਉੱਥੇ ਕੀ ਨਹੀਂ। ਉਹਨੇ ਨੀ ਮੈਨੂੰ ਕੁਛ ਵੀ ਦੱਸਿਆ, ਉਹ ਤਾਂ ਮੈਨੂੰ ਐਂ ਕਹਿੰਦੀ ਐ ਵੀ ਤੇਰੀ ਧੀ ਤਾਂ ਬਸ ਮਰ ਗਈ ਤੇਰੇ ਵਾਸਤੇ, ਉਹਨੇ ਤਾਂ ਸੌ ਦੀ ਇੱਕ ਸੁਣਾਤੀ।
ਫਿਰ ਮਰ ਗਈ, ਨਿਬੜ ਗਿਆ ਕੰਮ, ਕਾਹਤੋਂ ਲੋਡ ਚੱਕਿਆ? ਜਦੋਂ ਧੀ ਪੁੱਤ ਐ ਬੋਲਦਾ ਫਿਰ ਜਾਣ ਦੀ ਕੀ ਲੋੜ ਹੈ?
ਲੈ ਮੈਂ ਘਸਾੜੇ ਤੇ ਮਾਰੂੰ ਤੇਰਾ ਥਾਪੜਾ, ਅਖੇ ਮਰ ਗਈ, ਜਾਣ ਦੀ ਕੀ ਲੋੜ ਐ? ਕੀ ਗੱਲ ਵੇ, ਮੇਰੇ ਕੋਲੇ ਦੇਖਣ ਨੂੰ ਹੈ ਕੀ ਐ? ਜੰਮੀ ਐ, ਪਾਲੀ ਐ, ਵਿਆਹੀ ਐ, ਬਰੀ ਐ, ਕਿਉਂ ਕੀ ਗੱਲ? ਹੁਣ ਤੇਰਾ ਫੁੱਫੜ ਤਾਂ ਹੈ ਨਹੀਂਗਾ, ਉਹ ਤਾਂ ਜਾ ਰਿਹਾ ਬਾਹਰ। ਨਹੀਂ ਤੈਨੂੰ ਫੋਨ ਕਰਨ ਦੀ ਤਾਂ ਲੋੜ ਹੀ ਨਹੀਂ ਸੀ, ਮੈਂ ਤਾਂ ਤੇਰੇ ਫੁੱਫੜ ਨੂੰ ਲੈ ਕੇ ਕਦੋਂ ਦੀ ਵਗ ਜਾਂਦੀ।
ਚੱਲ ਹੁਣ ਸੁਣ ਗੱਲ ਮੇਰੀ, ਜਿਹੜਾ ਕੁਝ ਵੀ ਹੈਗਾ ਜਿਹਦੇ ਨਾਲ ਵੀ ਗੱਲ ਕਰਨੀ ਹੈ, ਪਰ ਇੱਕ ਸ਼ਰਤ ਹੈ ਮੇਰੀ, ਜਦੋਂ ਮੈਂ ਫੈਸਲਾ ਲਊਂ ਉਦੋਂ ਫਿਰ ਜਾਂ ਪਿੱਛੇ ਨਾ ਹਟੀਂ, ਜਾਂ ਹੁਣ ਮੈਨੂੰ ਕੋਰਾ ਜਵਾਬ ਦੇ ਦੇ ਭਾਈ ਤੇਰੇ ਹਿਸਾਬ ਨਾਲ ਅਸੀਂ ਬਿੱਲੇ ਚੱਲ ਨਹੀਂ ਸਕਦੇ।
ਵੇ ਪੁੱਤ, ਐ ਕੀ ਤੂੰ ਉੱਥੇ ਜਾ ਕੇ ਡਾਂਗਾਂ ਚਲਾਵੇਂਗਾ?
ਕਈ ਵਾਰੀ ਡਾਂਗ ਨਾਲੇ ਲੋਟ ਆਉਂਦਾ ਹੁੰਦਾ ਕੰਮ ਫਿਰ। ਪਿਆਰ ਨਾਲ ਤਾਂ ਹੁਣ ਤੱਕ ਕਿੰਨੇ ਵਾਰੀ ਫੋਨ ਕਰ ਕਰਕੇ ਦੇਖ ਲਿਆ, ਲੋਟ ਤਾਂ ਹੋਇਆ ਨਹੀਂ ਤੇਰੇ ਤੋਂ। ਹੁਣ ਛੇਤੀ ਡਾਂਗ ਤੋਂ ਵੀ ਡਰ ਗਈ ਫਿਰ।
ਮੈਂ ਵਾਧੇ ਵਧਣ ਤੋਂ ਡਰਦੀ ਆਂ, ਹੋਰ ਕੁਛ ਨਹੀਂ। ਸੋਚਿਆ ਕੀ ਤੀ ਤੇ ਬਣ ਕੀ ਗਿਆ। ਐ ਸੋਚਿਆ ਸੀ ਨਾਲੇ ਤਾਂ ਉਹ ਗੁਰੀ ਦੀ ਜ਼ਮੀਨ ਆਊਗੀ, ਨਾਲੇ ਮਖਾਂ ਉਹ ਇਹਦਾ ਜੇਠ ਹੈ ਜਿਹੜਾ, ਉਹ ਕਿਹੜਾ ਮਖਾਂ ਕਿਤੇ ਟਿੱਕ ਕੇ ਬਹਿੰਦਾ, ਮਰ ਖੱਪ ਜੂਗਾ ਪਰਾਂ ਹੈ।
ਅੱਛਾ।
ਨਾਲੇ ਮਖਾਂ ਇਹ ਵਿਆਹੀ ਤਾਂ ਵੀ ਦੋ ਥਾਵਾਂ ਜ਼ਮੀਨ ਆਊਗੀ ਤਾਂ ਕਰਕੇ ਸੀ, ਪਰ ਹਾਲੇ ਤਾਂ ਇਹਦੇ ਖੁੱਡ ਨੀ ਨਾਮ ਲੱਗਿਆ ਹੈਗਾ ਚੰਦਰੀ ਦੇ।
ਅੱਛਾ, ਵੀ ਆਉਣੀ ਤਾਂ ਦੋ ਥਾਵੇਂ ਤੀ, ਆਈ ਇੱਕ ਥਾਵੇਂ ਵੀ ਨਹੀਂ।
ਇੱਕ ਥਾਵੇਂ ਵੀ ਨਹੀਂ। ਬੁੜੀ ਬਾਹਲੀ ਚਤਰ ਚਲਾਕ ਐ ਇਹਨਾਂ ਦੀ, ਬਸ ਪੁੱਛ ਨਾ।
ਅੱਛਾ, ਉਹ ਐ ਭੂਆ, ਚਾਤਰ ਚਲਾਕ ਮੈਨੂੰ ਉਹਨਾਂ ਦੀ ਬੁੜੀ ਨਹੀਂ, ਤੂੰ ਜ਼ਿਆਦੇ ਲੱਗਦੀ ਆਂ ਜ਼ਮੀਨ ਵਾਲੇ ਕੇਸ 'ਚ।
ਬੇ ਕੀ ਗੱਲ ਆ, ਮੈਨੂੰ ਐਂ ਦੱਸ, ਤੂੰ ਭੂਆ ਵਾਲੇ ਪਾਸੇ ਐ ਕਿ ਉਹਦੀ ਸੱਸ ਵਾਲੇ ਪਾਸੇ ਐ? ਹੈਂ?
ਨਹੀਂ, ਮੈਂ ਤਾਂ ਉਹ ਗੱਲ ਕਰਦਾ, ਹੈ ਤਾਂ ਮੈਂ ਤੇਰੇ ਪਾਸੇ ਹੀ।
ਨਾ ਨਾ, ਜਿਹੜੇ ਹਿਸਾਬ ਨਾਲ ਡੱਕਾ ਜਿਹਾ ਡੇਗਦਾ, ਮੈਨੂੰ ਤਾਂ ਲੱਗਦਾ ਤੂੰ ਉੱਥੇ ਜਾ ਕੇ ਕਿਤੇ ਮੈਨੂੰ ਐ ਨਾ ਲੱਗ ਜੇ ਛਾਪ ਪਾਣ।
ਓਏ ਡੱਕਾ ਨਹੀਂ, ਮੈਂ ਤਾਂ ਕੋਰੀ ਜੀ ਕਹੀ ਦੀ, ਕੋਰੀ ਜੀ ਥੋੜੀ ਜੀ ਲੱਗਦੀ ਹੁੰਦੀ ਐ। ਚੱਲ ਉਹ ਤਾਂ ਛੱਡ, ਬਸ ਮੈਂ ਤੈਨੂੰ ਇੱਕ ਚ ਨਿਮੇੜਤੀ ਵੀ ਬੋਲ, ਜਿਹੜੇ ਹਿਸਾਬ ਨਾਲ ਮੈਂ ਕਰੂੰਗਾ ਫਿਰ ਉੱਥੇ ਮੈਨੂੰ ਰੋਕੀ ਨਾ।
ਵੇ ਪੁੱਤ, ਮੈਂ ਤਾਂ ਚੁੱਪ ਬਹਿ ਜੂੰਗੀ, ਤੂੰ ਮੇਰੇ ਨਾਲ ਕੇਰਾਂ ਬਾਗ ਚੱਲ।
ਬਸ ਠੀਕ ਐ, ਚੱਲ ਐਂ ਕਰ, ਚਾਹ ਪਾਣੀ ਦਾ ਪੁੱਛ ਲੈ ਮਾੜਾ ਮੋਟਾ, ਆਖਰ ਨੂੰ ਭਤੀਜਾ ਤੇਰਾ।
ਸੱਚੀ ਮੈਨੂੰ ਤਾਂ ਟੈਨਸ਼ਨ ਲੱਗੀ ਪਈ ਐ। ਬੂ ਮੈਂ ਮਰ ਜਾ ਵੇ, ਤੈਨੂੰ ਚਾਹਾਂ ਦੀ ਹੋਈ ਪਈ ਐ, ਹੈਂ? ਉਰੇ ਪਾਣੀ ਦੀ ਘੁੱਟ ਨਹੀਂ ਲੰਘਦੀ ਹੈਗੀ। ਆ ਜਾ, ਉੱਥੇ ਟੀਨਾਂ ਦੇ ਜਾ ਕੇ ਪੀਵਾਂਗੇ। ਮੈਂ ਮਾੜਾ ਜਿਹਾ ਤਿਆਰ ਹੋਇਆ ਮਾਂ।
ਜਾ ਹੋਇਆ ਤਿਆਰ।
ਆਹੋ, ਇਹਨੇ ਚਾਹ ਬਣਾਉਣ ਬਹਿ ਜੂੰਗੇ, ਇੱਥੇ ਹੀ ਘੰਟਾ ਲੱਗ ਜੂਗਾ, ਪੀਵਾਂਗੇ, ਭਾਂਡੇ ਮਾਂਜਾਂਗੇ, ਦੇਸਾਂ ਦੇ ਵਾਧੇ ਵੱਜਣਗੇ।
ਚੰਗਾ ਚੰਗਾ। ਹੋਰ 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 ਸਾਡੀ ਕਿਹੜਾ ਕਦਰ ਹੈ?
ਆਹੋ।
ਜਦੋਂ ਸਾਰਾ ਕੁਝ ਨਿਬੜ ਨਿਬੜਿਆ ਹੋ ਜਾਂਦਾ ਹੈ, ਉਦੋਂ ਬਿੱਲੇ ਹੋਰੀ ਦੀ ਜਾਂਦੇ ਨੇ, ਜਦੋਂ ਸਿਰ ਪੜਵਾਉਣੇ ਨੇ ਫੇਰ ਬਿੱਲੇ ਹੋਰੀ ਦੀ ਜਾਂਦੇ ਨੇ। ਉਹ ਆ ਕੇ ਜ਼ਮੀਨਾਂ ਦੋ ਪਾਸਿਓਂ ਮੇਰੀ ਕੁੜੀ ਨੂੰ ਮਿਲ ਜਾਣ।
ਮੈਨੂੰ ਤਾਂ ਲੱਗਦਾ ਕੋਈ ਲੈ ਹੀ ਗਿਆ ਤੋੜ ਕੇ ਪਤੰਦਰ। ਲੈ ਕੱਲ ਹੱਥਣੇ ਤਾਂ ਕਿੰਨੇ ਖੜੇ ਸੀ, ਇੱਕ ਅੱਧਾ ਹੀ ਰਹਿ ਗਿਆ ਤੇ ਤਾਂ।
ਕਰੇਲੇ ਭਾਲਦਾ?
ਓਏ ਹੋਰ ਇੱਕ ਰਹਿ ਗਿਆ।
ਚੱਲ ਕੋਈ ਨਾ, ਹਾਂ ਹੈ ਨਹੀਂ ਲੈ ਗਿਆ ਉਹ ਕੋਈ ਤੋੜ ਕੇ, ਕੋਈ ਗੱਲ ਨਹੀਂ।
ਹੂੰ।
ਆ ਦੇਖੀ, ਇੱਕ ਦਿਨ ਦਿਹਾੜੀਆਂ ਲਾ ਕੇ ਨਾ ਸਾਰਾ ਘੜ ਕਢਾਈ ਕਰਾ ਕੇ ਆ ਮਗਰਲੇ ਪਾਸੇ ਕੰਧ ਨਾਲ ਨਾ ਸਾਰੀ ਮਿੱਟੀ ਲਵਾ ਦੇ।
ਮੈਂ ਤਾਂ ਕਰਾਈ ਤਾਂ ਜਾਂਦਾ ਸੀ, ਤੂੰ ਤਾਂ ਕਹਿੰਦੀ ਨਹੀਂ ਰਹਿਣ ਦੇ, ਆਪਣਾ ਵੀ ਨਹੀਂ ਪਤਾ ਕਿ ਬਾਹਰ ਟੱਪ ਜੀਏ।
ਐ ਨਹੀਂ ਮੈਂ ਕਹਿੰਦੀ, ਤੂੰ ਤਾਂ ਕਹਾ ਹੋਰ ਵਾਧੇ ਵਧਾਉਂਦਾ ਸੀਗਾ, ਇੰਨਾ ਕੁ ਤਾਂ ਬਣਦਾ ਹੀ ਹੈ ਨਾ, ਨਾਲ ਮਿੱਟੀ ਲੱਗ ਜੂ ਨਿਉਂ ਦੇ ਤੇ ਇਹ ਵਧੀਆ ਬਣ ਜੂ, ਸਪੋਰਟ ਹੋ ਜਾਂਦੀ ਹੈਗੀ।
ਕੋਈ ਨਾ ਕੋਈ ਨਾ, ਇਹ ਤਾਂ ਸਮਰਾ ਦਾਂਗੇ, ਦੁਬਾਰੇ ਸੱਦ ਲਾਂਗੇ ਜੰਟੇ ਵਰਗੇ ਨੂੰ।
ਆ ਮੇਰੀ ਗੱਲ ਵੀ ਸੁਣ, ਮੇਰੀ ਗੱਲ ਸੁਣ ਲੈ, ਇਹ ਤਾਂ ਫੇਰ ਸਮਰਾਈ ਆ।
ਹੂੰ।
ਹੁਣ ਮੈਂ ਖੇਤੋਂ ਹੀ ਆਈ ਆ, ਉਧਰ ਖੇਤ ਗੇੜਾ ਮਾਰਨ ਬਾਗੀ ਸੀ।
ਅੱਛਾ,
ਇੱਕ ਤਾਂ ਨੇਰੀ ਨਾਲ ਉੱਥੇ ਕਿੰਨੂ ਡਿੱਗੇ ਪਏ ਸੀ ਦੇਸ ਤੇ, ਮੈਂ ਤਾਂ ਲਈ ਨਹੀਂ ਚੱਕ ਕੇ ਪਏ ਹੈਗੇ।
ਚੱਲ ਕੋਈ ਲੈ ਜੀ ਚੁੱਕ ਕੇ।
ਤੇ ਦੂਜੀ ਗੱਲ, ਮਨਪ੍ਰੀਤ ਦੀ ਮਾਂ ਗਈ ਸੀ ਮੇਰੇ ਕੋਲ ਖੇਤ, ਕਹਿੰਦੀ ਮੈਂ ਘਰੇ ਦੇਖ ਕੇ ਮੈਨੂੰ ਤੇ ਹੈ ਹੀ ਨਹੀਂ, ਕਹਿੰਦੀ ਮੈਂ ਖਨਿਆਈ ਵਾਲੇ ਖੇਤ ਹੋਊ, ਚੱਲ ਮੈਂ ਉੱਥੇ ਜਾਂਦੀ ਹਾਂ।
ਅੱਛਾ। ਹੂੰ।
ਉਹ ਐਂ ਕਹਿੰਦੀ ਸੀ, ਕਹਿੰਦੀ ਵੀ ਦੇਖ ਕੁੜੀ ਅਸੀਂ ਨੇ ਦਿੱਤੀ ਟਾਲ,
ਹੂੰ।
ਵੀ ਭਾਈ ਇੱਥੇ ਨਾ ਰਹਿ, ਮੁੰਡਾ ਵੀ ਟਲ ਰਿਹਾ, ਵੀ ਹੁਣ ਉਹ ਕਹਿੰਦੀ ਕਿੰਨਾ ਕੁ ਚਿਰ ਅਸੀਂ ਪਿੰਡ ਚੋਂ ਟਲ ਕੇ ਕਿੰਨਾ ਕੁ ਚਿਰ ਰਹਾਂਗੇ। ਉਹਦੀਆਂ ਗੱਲਾਂ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਨਾ, ਜਿਹੜਾ ਜ਼ਮੀਨ ਵਾਲਾ ਮੁੱਦਾ ਹੈਗਾ, ਇਹ ਜਮਾਂ ਸੱਚਾ ਹੈ।
ਅੱਛਾ।
ਹਾਂ, ਪੱਕਾ ਉਹ ਜ਼ਮੀਨ ਵੇਚਦੇ ਹੀ ਹੋਣਗੇ, ਧਮਕੀਆਂ ਦਿੰਦੇ ਨੇ ਹਲੇ ਉਹਨਾਂ ਨੂੰ।
ਧਮਕੀਆਂ ਤਾਂ ਫਿਰ ਐਂ ਦਿੰਦੇ ਨੇ ਨਾ ਵੀ ਪਹਿਲਾਂ ਹੀ ਡਰਾ ਲਈਏ ਵੀ ਦਬ ਜਾਣਗੇ ਆਪੇ। ਬੜਾ ਯਾਰ, ਫਿਰ ਤਾਂ ਕੰਮ ਬਾਹਲਾ ਜ਼ਿਆਦਾ ਗਲਤ ਹੋਊਗਾ ਇਹ ਤਾਂ, ਫਿਰ ਇਹਨਾਂ ਨਾਲ ਵੀ ਗੱਲ ਕਰਨੀ ਚਾਹੀਦੀ ਐ।
ਆਈ ਆਈ ਆ ਮੈਂ ਤੁਹਾਡੇ ਕੋਲੇ, ਜੇ ਤਾਂ ਤੁਹਾਡਾ ਟਾਈਮ ਲੱਗਦਾ ਤਾਂ ਤੁਸੀਂ ਦੱਸੋ, ਤੁਸੀਂ ਜਾ ਕੇ ਆਓ, ਨਹੀਂ ਫਿਰ ਮੈਂ ਜਾ ਕੇ ਆਉਣੀ ਆ। ਮੈਂ ਉਹਨੂੰ ਕਿਹਾ, ਭੈਣੇ, ਮੈਂ ਕਿਹਾ ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਨਾਲ ਖੜੇ ਆ, ਠੀਕ ਹੈ। ਉਹ ਜਿਹੜੀ ਦੂਜੀ ਕੁੜੀ ਹੈਗੀ, ਉਹਦੀ ਭਤੀਜ ਨੂੰ ਉਹ ਦੱਸ ਕੇ ਆਈ ਹੈ ਜਾ ਕੇ, ਕਹਿੰਦੀ ਬਾਈ ਖਤਰਾ ਹੈ, ਮੈਂ ਘਰੋਂ ਬਿੜਕਾਂ ਲੈਣੀ ਆ, ਤੁਸੀਂ ਟਲ ਜਾਓ। ਹੁਣ ਉਹ ਕੱਲੀ ਜਾਣੀ ਰਹਿ ਰਹੀ ਹੈ ਤੇ ਕੱਲੀ ਕਿੱਧਰ ਜਾਵੇ ਹੁਣ ਉਹ ਘਰ ਛੱਡ ਕੇ, ਦੱਸ? ਅੱਛਾ, ਜੇ ਕੁੜੀ ਨੂੰ ਇੱਥੇ ਲਿਆਉਂਦੀ ਹੈ ਤਾਂ ਖਤਰਾ ਹੈ, ਕਹਿੰਦੀ ਕੋਈ ਵੀ ਨੁਕਸਾਨ ਪਹੁੰਚਾ ਸਕਦੇ ਨੇ। ਮੁੰਡਾ ਸਾਨੂੰ ਉਹ ਨਹੀਂ ਦਿੰਦੇ, ਉਹ ਲੁਕੋ ਰੱਖਿਆ। ਅਸੀਂ ਤਾਂ ਜਵਾਕ ਮਾਰੇ ਫਿਰਦੇ ਹਾਂ, ਉੱਤੋਂ ਕਹਿੰਦੀ ਸਾਨੂੰ ਇਹ ਹੋਰ ਢਾਉਣ ਨੂੰ ਫਿਰਦੇ ਨੇ।
ਉਹ ਬੁੜੀ ਨਾਲ ਭਲਾ ਮੈਂ ਗੱਲਾਂ ਕਰਦਾ ਸੋਹਣਾ ਲੱਗਦਾ? ਨਾ ਤਾਂ ਮੇਰੀ ਗੱਲ ਉਹਦੇ ਦਿਮਾਗ 'ਚ ਵੜਨੀ ਐ। ਤੂੰ ਜਾ, ਉਹਨੂੰ ਬੰਦਿਆਂ ਵਾਂਗੂ ਸਮਝਾ ਵੀ ਜਿਹੜੀਆਂ ਚਾਲਾਂ ਤੁਸੀਂ ਚੱਲਣ ਨੂੰ ਫਿਰਦੇ ਹੋ, ਤੁਸੀਂ ਕਸੂਤੇ ਫਸ ਜਾਓਗੇ, ਕੱਲ ਨੂੰ ਕਿਸੇ ਨੇ ਨਹੀਂ ਤੁਹਾਡਾ ਸਾਥ ਦੇਣਾ ਕਦੇ।
ਕੋਈ ਨਾ, ਜਾ ਤਾਂ ਮੈਂ ਆਉਂਗੀ, ਫਿਰ ਪੁੱਛਣ ਦਾ ਤਾਂ ਹੱਕ ਮੇਰਾ ਬਣਦਾ ਹੀ ਸੀ ਨਾ। ਮਹਾਂ ਵੀ ਕੀ ਐ ਨਾ ਆਖੋ ਤੁਸੀਂ ਵੀ ਮੈਂ ਜਾ ਕੇ ਆਉਣਾ ਸੀਗਾ। ਤੀਵੀਂ ਮਾਨੀ ਹੈਗੀ ਐ, ਗੱਲਬਾਤ ਤਾਂ ਮੈਂ ਇਸੇ ਤਰੀਕੇ ਨਾਲ ਕਰਕੇ ਆਊਂ, ਉਹਨੂੰ ਸਮਝਾ ਕੇ ਆਊਂ ਚੰਗੀ ਤਰ੍ਹਾਂ, ਫੇਰ ਨਾ ਆਖੀਂ ਵੀ ਦੱਸਿਆ ਨਹੀਂ ਹੈਗਾ। ਜਦੋਂ ਅਸੀਂ ਖੜ ਗਏ ਤਾਂ ਖੜ ਗਏ, ਫਿਰ ਹਟਦੇ ਵੀ ਹੈ ਨਹੀਂ ਪਿੱਛੇ।
ਇੱਕ ਵਾਰੀ ਤਾਂ ਉਹਨੂੰ ਚੰਗੀ ਤਰ੍ਹਾਂ ਬੰਦਿਆਂ ਵਾਂਗੂ ਸਮਝਾ ਦੀਂ। ਕਹਦੇ ਭੈਣੇ, ਕੱਲ ਨੂੰ ਤੁਸੀਂ ਐਂ ਕਹੋਗੇ ਵੀ ਤੁਸੀਂ ਉੱਧਰ ਡੱਕਾ ਡੇਗਦੇ ਹੋ, ਡੱਕਾ ਕਦੇ ਅਸੀਂ ਕਿਸੇ ਪਾਸੇ ਨਹੀਂ ਡੇਗਦੇ। ਅਸੀਂ ਤਾਂ ਗੱਲ ਕਰਦੇ ਹਾਂ ਕਦੇ ਫੈਸਲੇ ਦੀ, ਭਾਈ ਜਿਵੇਂ ਤੁਸੀਂ ਗਲਤ ਕਰ ਰਹੇ ਹੋ, ਅਸੀਂ ਗਲਤ ਨੂੰ ਗਲਤ ਕਹਾਂਗੇ, ਸਹੀ ਨੂੰ ਸਹੀ ਕਹਾਂਗੇ। ਜੇ ਤੁਸੀਂ ਸਹੀ ਚੱਲੋਗੇ, ਅਸੀਂ ਤੁਹਾਡੇ ਵੀ ਨਾਲ ਹੀ ਆ। ਅਸੀਂ ਤਾਂ ਤੁਹਾਡਾ ਫੈਸਲਾ ਕਰਾਉਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਕੰਮ ਵਿਗਾੜੀ ਜਾਂਦੇ ਹੋ।
ਕਿਹੜੇ ਸਹੀ ਗੱਲਾਂ ਕਰਨ ਵਾਲੇ ਨੇ ਤਾਂ ਹੈ ਹੀ ਨਹੀਂ। ਐਂ ਲੱਗਦਾ ਸੀ ਚੱਲ ਜਵਾਕ ਤਾਂ ਔਲਾਦ ਤਾਂ ਵਿਗੜ ਜਾਂਦੀ ਹੈ, ਬਹੁਤਿਆਂ ਦੀ ਵਿਗੜ ਜਾਂਦੀ ਹੈ, ਪਰ ਇਹ ਨਹੀਂ ਸੀ ਸੋਚਿਆ ਕਦੇ ਵੀ ਮਾਂ-ਬਾਪ ਵੀ ਨਾਲ ਵਿਗੜ ਜਾਂਦੇ ਨੇਗੇ। ਇਹਦਾ ਤਾਂ ਹੱਕ ਬਣਦਾ ਸੀ, ਨੂੰਹ ਨੂੰ ਘਰੇ ਰੱਖਦੀ, ਪੋਤੇ ਨੂੰ ਘਰੇ ਰੱਖਦੀ। ਪੁੱਤ ਜਿੱਥੇ ਫਿਰਦਾ ਸੀ ਧੱਕੇ ਖਾਂਦਾ ਫਿਰਦਾ ਰਹਿੰਦਾ। ਖੁੱਡ ਤਾਂ ਅਕਸਰ ਇਹਦੇ ਕੋਲੇ ਸੀਗੇ, ਉਹਨਾਂ ਨੂੰ ਕਹਿੰਦੀ ਭਾਈ ਮੇਰੇ ਕੋਲੇ ਬੈਠੋ, ਚੀਜ਼ ਤੁਹਾਡੀ ਜਿਹੜੀ ਆ ਪਈ ਐ, ਕਮਾਓ ਤੇ ਖਾਓ। ਇਹ ਤਾਂ ਸਮਝਾ ਆਪ ਪੁੱਠੇ ਰਾਹ ਚੱਲ ਪਈ।
ਇਹਦੇ ਦਿਮਾਗ ਤੇ ਜਿਹੜਾ ਠੀਕਰਾ ਮੂਧਾ ਵੱਜਿਆ ਨਾ, ਇਹ ਉਦੋਂ ਚੱਕਿਆ ਜਾਊਗਾ ਜਦੋਂ ਸਾਰਾ ਕੁਛ ਇਹਦੇ ਹੱਥੋਂ ਖੋਹ ਕੇ ਲੈ ਗਏ ਜਵਾਕ ਜੇ। ਸਿਆਣਾ ਬੰਦਾ ਉਹੀ ਹੁੰਦਾ ਹੈ ਜਿਹੜਾ ਸਾਰਾ ਕੁਝ ਬੋਚ ਕੇ ਰੱਖੇ। ਇਹਨੂੰ ਤਾਂ ਐਂ ਲੱਗਦਾ ਵੀ ਜਿੱਦਬਾਜ਼ੀ 'ਚ ਉਹ ਕੁੜੀ ਪਿੱਛੇ ਹੈਂ, ਵੀ ਜ਼ਮੀਨ ਵੇਚ ਕੇ ਅਸੀਂ ਪਤਾ ਨਹੀਂ ਉਹਨੂੰ ਪੋਲੀ ਪਾ ਲਾਂਗੇ। ਉਹਦਾ ਕੀ ਜਾਊਗਾ? ਉਹ ਤਾਂ ਚੱਲ ਕਿਤੇ ਕੋਈ ਕਹਿ ਕਹਾ ਕੇ ਗਾਹਾਂ ਕਰਾ ਦਾਂਗੇ ਕਿਤੇ, ਜੇ ਨਾ ਹਿਸਾਬ ਚ ਆਇਆ ਕੰਮ, ਫਿਰ ਕਹੇ ਤੂੰ ਦਰ ਦਰ ਮੰਗਦੀ ਤੁਰੀ ਫਿਰੇਂਗੀ, ਆਹ ਜ਼ਮੀਨ ਹੀ ਹੈ ਤੇਰੇ ਕੋਲੇ, ਹੱਥ ਵੜਾ ਕੇ ਬਹਿ ਜਾਏਂਗੀ ਆਪਦੇ।
ਅੰਦਰ ਹੀ ਘੁਸਰ ਘੁਸਰ ਕਰੀ ਜਾਂਦੀਆਂ ਨੇ, ਕੰਮ ਦੀਆਂ ਨਹੀਂ ਧੰਦੇ ਦੀਆਂ, ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ।
ਆ ਜਾ ਪੁੱਤ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਬਹਿ ਜਾਓ। ਸਤਿ ਸ੍ਰੀ ਅਕਾਲ ਭਾਈ। ਤੁਸੀਂ ਕਿਵੇਂ ਗੇੜਾ ਮਾਰ ਲਿਆ ਅੱਜ?
ਆ ਗਈ ਟੀਨਾ।
ਠੀਕ ਠਾਕ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ?
ਠੀਕ ਆ।
ਲੈ ਪੁੱਤ, ਆ ਲੈ ਜਾ ਲਫਾਫਾ। ਹੋਰ ਭੈਣ ਜੀ, ਕਿਵੇਂ, ਠੀਕ ਰਹਿੰਦੇ ਹੋ?
ਠੀਕ ਆ ਭੈਣੇ, ਵਧੀਆ ਠੀਕ ਕਰ ਰੱਖੀਆਂ। ਜਿਹੜੀਆਂ ਸਹੇੜ ਕੇ ਲਿਆਂਦੀਆਂ ਨੇ, ਉਹ ਇੱਕ ਤਾਂ ਬਿਨਾਂ ਦੱਸੇ ਹੀ ਆ ਵੜੀ ਤੀ। ਆਹ ਸੋਡੇ ਵਾਲੀ ਇਹ ਆਪਦੇ ਹੱਥੀਂ ਲਿਆਂਦੀ ਤੀ, ਇਹਨੇ ਵੀ ਵਧੀਆ ਰੰਗ ਭਾਗ
ਤੁਸੀਂ ਕਰੋ ਗੱਲਾਂ ਭੂਆ ਜੀ, ਮੈਂ ਅੰਦਰ ਬੈਠਿਆ।
ਹਾਂ ਹਾਂ ਪੁੱਤ, ਜਾ ਅੰਦਰ ਵਗ ਜਾ।
ਬਹਿ ਜਾ ਮੰਮੀ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ।
ਭੈਣ ਜੀ, ਕੀ ਗੱਲ ਹੋ ਗਈ? ਐਵੇਂ ਕਿਵੇਂ ਤੁਸੀਂ ਰੁੱਖਾ ਰੁੱਖਾ ਜਿਹਾ ਬੋਲਦੇ ਹੋ?
ਗੱਲ ਤਾਂ ਭੈਣੇ ਤੂੰ ਐ ਕਰਦੀ ਐ ਜਿਵੇਂ ਤੈਨੂੰ ਕਾਸੇ ਦਾ ਪਤਾ ਨਾ ਹੋਵੇ। ਨਾਲੇ ਧੀ ਦੀ ਮਾਂ ਨੂੰ ਕਿਹੜੀ ਗੱਲ ਦਾ ਨਹੀਂ ਪਤਾ ਹੁੰਦਾ ਵੀ ਉਹਦੇ ਸਹੁਰੀ ਕੀ ਹੁੰਦਾ ਕੀ ਨਾ ਹੁੰਦਾ।
ਨਹੀਂ ਨਹੀਂ ਭੈਣ ਜੀ, ਇਹ ਤਾਂ ਤੇਰੇ ਭਰਮ ਭੁਲੇਖੇ ਆ। ਮੇਰੀ ਤਾਂ ਟੀਨਾ ਨਾਲ ਸੁੱਖ ਨਾਲ ਗੱਲ ਏ ਨਹੀਂ ਹੋਈ ਹੈਗੀ ਹੁਣ।
ਅੱਛਾ, ਪਤਾ ਨਹੀਂ ਭਾਈ, ਆ ਕੰਨ ਤੇ ਫੋਨ ਤਾਂ ਹਰ ਟਾਈਮ ਲਾਈ ਰੱਖਦੀ ਐ ਤੇ ਉੱਤੋਂ ਦਿੰਦੀ ਐ ਗੇੜਾ ਬਾਹਰ ਨੂੰ, ਦਿੰਦੀ ਐ ਗੇੜਾ ਬਾਹਰ ਨੂੰ। ਪਤਾ ਨਹੀਂ ਮਾਂ ਕੋਲੇ ਜਾਂਦੀ ਐ, ਪਤਾ ਨਹੀਂ ਭਾਈ ਜਠਾਣੀ ਕੋਲੇ ਜਾਂਦੀ ਐ, ਉਹ ਰੱਬ ਨੂੰ ਪਤਾ।
ਪਹਿਲਾਂ ਤਾਂ ਭੈਣ ਜੀ ਇਹੋ ਜਿਹੀ ਸ਼ਿਕਾਇਤ ਕਦੇ ਆਈ ਨਹੀਂ ਸੀ ਮੇਰੀ ਧੀ ਕੋਲੋਂ, ਆ ਹੁਣ ਕਿਵੇਂ ਤੁਸੀਂ, ਮੈਂ ਕੁਝ ਸਮਝ ਹੀ ਨਹੀਂ ਹੈਗੀ।
ਜਿੰਨਾ ਚਿਰ ਹਿਸਾਬ 'ਚ ਰਹੀ ਤੀ ਵਧੀਆ ਰਹੀ ਤੀ, ਪਰ ਹੁਣ ਇਹ ਉੱਚਿਆਂ ਜੋੜਾਂ 'ਚ ਹੋ ਗਈ, ਉੱਚੀਆਂ ਉਡਾਰੀਆਂ ਮਾਰਦੀ ਐ।
ਉੱਚੀਆਂ ਉਡਾਰੀਆਂ, ਉੱਚੇ ਜੋੜਾਂ 'ਚ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਭੈਣ ਜੀ?
ਕਹਿਣਾ ਕੀ ਐ, ਐਦੂੰ ਉੱਤੋਂ ਦੀ ਕੀ ਕਹਿਣਾ ਚਾਹੂੰ? ਅਣਜਾਣ ਤਾਂ ਤੂੰ ਵੀ ਨਹੀਂ ਹੈਗੀ, ਗੱਲਾਂ ਤਾਂ ਸਾਰੀਆਂ ਕਹਿਤੀਆਂ ਤੈਨੂੰ, ਸਮਝ ਤਾਂ ਤੂੰ ਗਈ ਹੋਣੀ। ਜੇ ਊਈਂ ਮੇਰੇ ਸਾਹਮਣੇ ਚਲਾਕੀਆਂ ਜਿਹੀਆਂ ਕਰਨੀਆਂ ਨੇ ਤਾਂ ਭਾਈ ਉਹ ਤੇਰੀ ਮਰਜ਼ੀ ਐ।
ਨਾ ਨਾ ਭੈਣ ਜੀ, ਕੋਈ ਗੱਲ ਨਹੀਂ, ਜੇ ਕੋਈ ਇਹੋ ਜਿਹੀ ਗੱਲ ਹੋਈ ਮੈਂ ਟੀਨਾ ਨੂੰ ਸਮਝਾ ਕੇ ਜਾਊਂਗੀ। ਕੋਈ ਨਾ, ਕਰਦੀ ਆ ਮੈਂ ਟੀਨਾ ਨਾਲ ਵੀ ਗੱਲ। ਪਰ ਊਂ ਤਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਵੀ ਕੀ ਦੋਸ਼ ਹੈ, ਹੈਨਾ? ਕੁਛ ਤਾਂ ਸਿਆਣੇ ਦੇ ਆਪਦੇ ਵੀ ਹੱਥ ਹੁੰਦਾ।
ਅੱਛਾ, ਜਦੋਂ ਮੇਰੇ ਨਾਲ ਸਹੀ ਰਹਿੰਦੀ ਤੀ ਤੇ ਉਦੋਂ ਮੇਰਾ ਹੱਥ ਮੱਥਾ ਕਿੱਧਰ ਗਿਆ ਤੀ? ਜਦੋਂ ਐ ਕਹਿੰਦੀ ਹੁੰਦੀ, ਤੇਰੇ ਬਿਨਾਂ ਮੈਨੂੰ ਚਾਹ ਨਹੀਂ ਚੰਗੀ ਲੱਗਦੀ, ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ।
ਉਹੀ ਤਾਂ ਕਹਿੰਦੀ ਆ ਭੈਣ ਜੀ, ਮੇਰੀ ਧੀ ਤਾਂ ਬਥੇਰਾ ਕਰਦੀ ਸੀ ਤੇਰਾ, ਹੁਣ ਇਹੋ ਜਿਹਾ ਕੀ ਹੋ ਗਿਆ?
ਤੇਰੀ ਧੀ ਨਹੀਂ ਕਰਦੀ ਸੀ, ਮੈਂ ਕਰਦੀ ਸੀ ਤੇਰੀ ਧੀ ਦਾ। ਤੇਰੀ ਧੀ ਤਾਂ ਪਹਿਲਾਂ ਹੀ ਬਦਲੀ ਹੋਈ ਤੀ, ਹੁਣ ਜਮਾਂ ਬਦਲ ਗਈ।
ਹੁਣ ਕਿਹਨੇ ਉਂਗਲ ਲਾਤੀ ਇਹੀ ਜਿਹੀ ਉਹਦੇ?
ਉਂਗਲੀ
ਹੁਣ ਸੁੱਖ ਨਾਲ ਪੇਕੇ ਵੀ ਨਹੀਂ ਗਈ ਹੈਗੀ ਉਹ ਤਾਂ, ਵੀ ਫੇਰ ਵੀ ਹੁੰਦਾ ਵੀ ਚੱਲ ਮਾਂ ਨੇ ਸਿਖਾ ਕੇ ਤੋਰਤੀ ਹੋਣੀ ਐ।
ਉਂਗਲਾਂ ਤਾਂ ਭੈਣੇ ਫੋਨਾਂ ਤੇ ਹੀ ਲੱਗ ਜਾਂਦੀਆਂ ਨੇ ਅੱਜ ਕੱਲ੍ਹ। ਉਂਗਲ ਲਾਉਣ ਕਿਸੇ ਦੇ ਘਰੇ ਨਹੀਂ ਆਉਣਾ ਪੈਂਦਾ, ਕਿਸੇ ਦੇ ਘਰੇ ਜਾਣਾ ਨਹੀਂ ਪੈਂਦਾ।
ਲੈ ਭੈਣ ਜੀ।
ਅੱਜ ਕੱਲ੍ਹ ਤਾਂ ਹਰੇਕ ਦੇ ਹੱਥ 'ਚ ਫੋਨ ਹੈ, ਹਰੇਕ ਦੇ ਹੱਥ ਤੇ ਉਂਗਲੀ ਹੈ ਬਸ।
ਤੁਸੀਂ ਤਾਂ ਨਾ ਆਣ ਸਾਰ ਹੀ ਪਤਾ ਨਹੀਂ ਕਿਹੜੀ ਲੈਣ ਫੜ ਕੇ ਬਹਿ ਗਏ, ਕੋਈ ਖੈਰ ਨਾ ਸੁੱਖ, ਕੋਈ ਚਾਹ ਨਾ ਪਾਣੀ ਹੈ। ਮੈਂ ਤਾਂ ਹੁਣ ਮੇਰੀ ਮਾਂ ਕੋਲੇ ਗਈ ਹੋਈ ਸੀ ਪੇਕੇ, ਉਹ ਬਾਹਲੀ ਬਿਮਾਰ ਰਹਿੰਦੀ ਹੈਗੀ। ਮੇਰੀ ਤਾਂ ਇੱਕ ਲੱਤ ਉੱਧਰ, ਇੱਕ ਲੱਤ ਘਰੇ, ਮੇਰੇ ਕੋਲ ਤਾਂ ਕੁੜੀ ਕੋਲੇ ਵੀ ਨਹੀਂ ਆਇਆ ਜਾਂਦਾ ਹੈਗਾ ਇੱਕ ਮੌਕੇ।
ਆਹੋ ਭੈਣੇ, ਹੁਣ ਤਾਂ ਐਂ ਮਾੜੀ ਤਾਂ ਮੈਂ ਹੀ ਆ। ਖੈਰ ਸੁੱਖ ਤੇ ਪੁੱਛੀ ਤੀ, ਉਹ ਮੈਂ ਤੈਨੂੰ ਦੱਸਤੀ ਜਿਹੀ ਜੀ ਮੇਰੀ ਖੈਰ ਸੁੱਖ ਹੈਗੀ ਆ। ਅੱਗੇ ਜਾ ਕੇ ਆਪਦੀ ਧੀ ਨੂੰ ਪੁੱਛ ਲੈ।
ਚਲੋ ਭੈਣ ਜੀ, ਮਾੜਾ ਜਿਹਾ ਨਾ ਠੰਡੇ ਰਿਹਾ ਕਰੋ, ਸਿਆਣੇ ਦੇ ਹੱਥ ਹੁੰਦਾ ਘਰ ਚਲਾਣਾ ਤੇ ਘਰ ਉਜਾੜਨਾ।
ਉਹੀ ਗੱਲ ਐ, ਸਿਆਣਾ ਕਿੰਨਾ ਕੁ ਚਿਰ ਰਹੂਗਾ, ਜਦੋਂ ਜਿਹੜੀਆਂ ਮਗਰੋਂ ਆਉਂਦੀਆਂ ਨੇ ਉਹ ਬੋਲੇ ਬਣਾ ਦਿੰਦੀਆਂ ਨੇ। ਘਰ ਚਲਾਉਣਾ ਕਿਸੇ ਨੂੰ ਨਹੀਂ ਭੁੱਲਿਆ ਹੁੰਦਾ।
ਕਿਉਂ? ਮੈਨੂੰ ਤਾਂ ਲੱਗਦਾ ਨਾ ਆਹ ਮਨਪ੍ਰੀਤ ਨੇ ਕੁਝ ਜ਼ਿਆਦਾ ਹੀ ਵਿਗਾੜ ਪਾਤਾ ਹੋਣਾ ਹੈ ਨਾ।
ਮਨਪ੍ਰੀਤ ਨੇ ਕਾਹਨੂੰ ਪਾਇਆ? ਮਨਪ੍ਰੀਤ ਤਾਂ ਜਿਹੜਾ ਵਿਗਾੜ ਪਾਉਂਦੀ ਐ ਪਾਉਂਦੀ ਐ, ਆ ਤੇਰੇ ਵਾਲੀ ਧੀ ਬਥੇਰੇ ਪਾਉਂਦੀ ਫਿਰਦੀ ਐ ਵਿਗਾੜ ਤਾਂ ਹੁਣ। ਪੁੱਛ ਲੈ ਜਾ ਕੇ।
ਕੋਈ ਨਾ, ਤੂੰ ਮਾਂ ਬਣ ਕੇ ਉਹਨੂੰ ਸਮਝਾ ਦਿਆ ਕਰ, ਫੇਰ ਕੀ ਹੁੰਦਾ? ਆਪਣੇ 'ਚ ਕਿਹੜਾ ਕੋਈ ਫਰਕ ਹੈ, ਹੈਂ?
ਜੇ ਮਾਂ ਬਣਾਵੇ ਫੇਰ ਹੈ ਨਾ, ਹੁਣ ਤਾਂ ਐਡੀ ਜੀਭ ਆ ਉਹਦੇ। ਜਦੋਂ ਮਾਂ ਸਮਝਦੀ ਤੀ, ਉਦੋਂ ਸਮਝਦੀ ਤੀ।
ਕੋਈ ਨਾ ਭੈਣ ਜੀ, ਮੈਂ ਗੱਲ ਕਰਕੇ ਜਾਊਂਗੀ। ਬਾਕੀ ਤੁਸੀਂ ਵੀ ਨਾ ਆਪਦੀ ਜ਼ਬਾਨ ਤੇ ਖਰੇ ਨਹੀਂ ਉਤਰੇ। ਹੁਣ ਨਿਆਣਿਆਂ ਨੂੰ ਵੀ ਕੀ ਦੋਸ਼ ਦਈਏ ਆਪਾਂ, ਹੈ ਨਾ?
ਅੱਛਾ, ਮੈਂ ਕਿੱਥੇ ਕਿੱਥੇ ਖਰੀ ਉਤਰੀ ਜਾਵਾਂ ਜ਼ਬਾਨ ਤੇ? ਕਿਹੜੀ ਚੀਜ਼ ਤੋਂ ਇਹਨੂੰ ਮੈਂ ਮੂੰਹ ਮੋੜਿਆ ਤੀ? ਹਰ ਇੱਕ ਚੀਜ਼ ਮਿਲਦੀ ਤੀ ਉਹਨੂੰ, ਮੈਂ ਲਿਆਉਂਦੀ ਨਾ ਲਿਆਉਂਦੀ, ਉਹਦੇ ਨਾਲ ਤਾਂ ਮੇਰਾ ਕੋਈ ਲਾਗਾ ਦੇਗਾ ਹੀ ਨਹੀਂ। ਇਹਨੂੰ ਪਹਿਲ ਤੀ ਹਰੇਕ ਪਾਸੇ। ਕੋਈ ਚੀਜ਼ ਲਿਆਉਣੀ ਹੈ, ਬਾਜ਼ਾਰ ਜਾਣਾ ਮੇਰੇ ਨਾਲ ਤਾਂ ਇਹਨੇ ਜਾਣਾ ਤੀ, ਉਹਨੂੰ ਕਦੇ ਮੈਂ ਲੈ ਕੇ ਨਹੀਂ ਤੁਰੀ ਤੀ। ਜੇ ਕਿਤੇ ਹੋਰ ਉਰਾਂ ਪਰਾਂ ਗਲੀ ਗਵਾਂਢ ਜਾਣਾ, ਕਿਸੇ ਦੇ ਵਿਆਹ ਸਾਹੇ ਜਾਣਾ, ਤਾਂ ਇਹਨੂੰ ਪਹਿਲ ਤੀ।
ਕੋਈ ਕੱਲੀ ਚੀਜ਼ਾਂ ਵਸਤਾਂ ਤਾਂ ਨਹੀਂ ਹੁੰਦੀਆਂ ਭੈਣ ਜੀ ਜ਼ਰੂਰੀ, ਬਹੁਤ ਕੁਝ ਜ਼ਰੂਰੀ ਹੁੰਦਾ ਹੈਗਾ, ਹੈਂ। ਹੁਣ ਕਿ ਵਿਆਹੀ ਸੀ ਧੀ, ਮੇਰੀ ਧੀ ਦੇ ਤਾਂ ਸੱਚੀ ਉਹੀ ਗੱਲ ਵਾਂਗੂ ਹੱਥ ਨਾ ਪੱਲੇ ਕੁਛ। ਮੇਰੀ ਨੂੰ ਤਾਂ ਆਪ ਸਾਰਾ ਦਿਨ ਝੋਰਾ ਲੱਗਿਆ ਰਹਿੰਦਾ ਹੈਗਾ, ਹੈਂ। ਮਾਂ ਪਿਓ ਕੇ ਸੇੜਦਾ ਤਾਂ ਚੱਲ ਚੰਗਾ ਹੀ ਹੈ ਦੇਖ ਕੇ, ਕਿਹੜਾ ਪਤਾ ਹੁੰਦਾ ਹੈ ਨਾ ਬਈ ਕਿਹੋ ਜਿਹਾ ਮੂਹਰੇ ਕਿਹੋ ਜਿਹਾ ਪਰਿਵਾਰ ਨਿਕਲੂਗਾ। ਚੱਲ ਐਨੇ ਤਾਂ ਮਾੜੇ ਤੁਸੀਂ ਵੀ ਨਹੀਂ ਹੈਗੇ।
ਮੈਂ ਮਾੜੀ ਹੁੰਦੀ ਜੀ ਨਾ, ਤਾਂ ਤੇਰੀ ਧੀ ਨੂੰ ਗੋਡੇ ਲਵੇ ਨਹੀਂ ਲਾਉਂਦੀ ਤੀ ਮੈਂ। ਤੇਰੀ ਧੀ ਜਿਹੜੀ ਹੁਣ ਉਹੀ ਗੱਲ ਹੈ, ਭੱਠੀ ਦੇ ਦਾਣੇ ਵਾਂਗੂ ਭੱਜੀ ਫਿਰਦੀ ਹੈ।
ਹੋ ਕੋਈ ਗੱਲ ਨਹੀਂ ਭੈਣ ਜੀ, ਸੋਡੇ ਸਿਰ ਤੇ ਭੱਜੀ ਫਿਰਦੀ ਹੋਣੀ ਐ, ਹੈਨਾ? ਹੁੰਦਾ ਹੈ ਫੇਰ ਵੀ।
ਚੱਲ ਕੋਈ ਨਾ, ਦੇਖਦੇ ਆ ਕੀ ਬਣੂਗੀ।
ਲਿਆ ਪੁੱਤ ਚਾਹ ਦੀ ਘੁੱਟ।
ਅੰਦਰ ਜਾ ਕੇ ਪੀ ਲੈ, ਕੋਈ ਨਾ।
ਚੱਲ ਚੰਗਾ ਭੈਣ ਜੀ, ਮਾੜੇ ਜਿਹੇ ਠੰਡੇ ਰਿਹਾ ਕਰੋ।
ਜੜ ਤਾਂ ਕਲਾਂ ਦੀ ਮੂਲ ਤੂੰ ਹੀ ਐ ਸਾਰੀ, ਕਰਕੇ ਉੱਚਾ ਜਲੇਬੀ ਜੂੜਾ ਆ ਗਈ। ਮੈਨੂੰ ਪਤਾ ਹੈ ਤੂੰ ਕਿੰਨਾ ਕੁ ਸਮਝਾਉਣੀ ਹੈ। ਸਾਰੀ ਬਟੇਰ ਤਾਂ ਤੂੰ ਬੀਜੀ ਹੈ।
ਕੋਈ ਗੱਲ ਨਹੀਂ, ਗੱਲਾਂ ਤਾਂ ਮੈਂ ਸਾਰੀਆਂ ਹੀ ਸਮਝਾ ਕੇ ਆਉਂਗੀ, ਜੇ ਉਹਦੇ ਖਾਨੇ 'ਚ ਪਊਗੀ ਕੋਈ ਗੱਲ। ਪਰ ਮੈਨੂੰ ਤਰਸ ਬਹੁਤ ਆਇਆ ਉਹ ਕੁੜੀ ਦੀ ਮਾਂ ਤੇ ਵਿਚਾਰੀ, ਜਦੋਂ ਬਿਰ ਬਿਰ ਕਰਦੀ, ਕਦੇ ਆਪਣੇ ਘਰੇ ਆਉਂਦੀ ਹੈ, ਕਦੇ ਖੇਤ ਵਗ ਜਾਂਦੀ ਹੈ, ਭੈਣ ਜੀ ਸੋਡੇ ਤੱਕ ਹੀ ਆਈ ਆਂ, ਸੋਡਾ ਹੀ ਸਹਾਰਾ ਹੈ। ਮੈਂ ਭਾਈ ਫਿਕਰ ਨਾ ਕਰ, ਜੇ ਜੋਗਰੇ ਹੈਗੇ ਆਂ, ਸੋਡੇ ਨਾਲ ਖੜੇ ਆਂ, ਤੇਰੇ ਨਾਲ ਆਂ ਅਸੀਂ।
ਓਏ ਫਿਕਰ ਤਾਂ ਧੀਆਂ ਦਾ ਹੁੰਦਾ ਹੀ ਐ, ਧੀਆਂ ਦਾ ਤਾਂ ਬਹੁਤ ਵੱਡਾ ਦੁੱਖ ਹੋ ਜਾਂਦਾ ਜਦੋਂ ਕਹਾਣੀ ਵਿਗੜ ਜੇ।
ਸੱਚੀ ਗੱਲ।
ਓਨਾ ਚਿਰ ਹੀ ਬੰਦਾ ਸੁਖੀ ਹੈ ਜਿੰਨਾ ਚਿਰ ਧੀ ਸੁਖੀ ਹੈ ਘਰੇ ਆਪਦੇ। ਮੈਂ ਤਾਂ ਕਹਿੰਦਾ ਕਿਸੇ ਦੀ ਬਾਜੀ ਪੁੱਠੀ ਪਵੇ ਨਾ। ਇਹਨਾਂ ਨੇ ਕੀ ਕਰਿਆ, ਨਾਲੇ ਤਾਂ ਆਪ ਉੱਜੜਨ ਤੇ ਆ ਰਹੇ ਨੇ, ਨਾਲੇ ਅਗਲੇ ਨੂੰ ਦੁਖੀ ਕਰੀ ਜਾਂਦੇ ਨੇ। ਚੁੱਪ ਕਰਕੇ ਜਾਂ ਤਾਂ ਅਗਲੇ ਨੂੰ ਭਈ ਬਣਦਾ ਹੱਕ ਦੇਣ, ਭਰਾ ਕੰਮ ਨਿਬੇੜਨ, ਜਾਂ ਕਹਿਣ ਵੀ ਲਿਆਓ ਅਸੀਂ ਵਸਾਉਨੇ ਆ।
ਇਹ ਤਾਂ ਕਿਸੇ ਰਾਹ ਤੇ ਨਹੀਂ ਚੱਲਦੇ। ਧੀਆਂ ਉਹੀ ਗੱਲ ਸੁੱਤੀਆਂ ਉੱਠ ਕੇ ਨਹੀਂ ਖਾਂਦੀਆਂ, ਪਰ ਜਦੋਂ ਸਹੁਰਿਆਂ ਦੇ ਘਰ ਤੇ ਦੁੱਖ ਮਾਰਦੇ ਨੇ ਨਾ, ਉਦੋਂ ਮਾਂ-ਬਾਪ ਜਮਾਂ ਟੁੱਟ ਜਾਂਦੇ ਨੇਗੇ। ਹੁਣ ਕਰੇ ਕੀ? ਬੇਸ਼ੱਕ ਕੁੜੀ ਨੇ ਗਲਤੀ ਕੀਤੀ ਹੈ, ਪਰ ਮਾਂ ਨੂੰ ਤਾਂ ਇੱਕ ਧੀ ਦਾ ਪਿਆਰ ਹੈਗਾ ਹੀ ਹੈ ਨਾ, ਉਹਦੇ ਅੰਦਰਾਂ ਦਾ ਮਲੇਜ ਹੈ। ਜਦੋਂ ਉਹ ਦੁਖੀ ਹੈ, ਮਾਂ ਦੁਖੀ ਵੀ ਨਹੀਂ ਦੇਖ ਸਕਦੀ।
ਚੱਲ ਕੋਈ ਨਾ, ਉੱਥੇ ਨਾਂ ਤੇ ਦੱਸ ਕੇ ਰੱਖੂੰ ਕਚਹਿਰੀਆਂ 'ਚ ਮੈਂ ਸਾਰਾ ਕੁਝ, ਬੰਦੇ ਹੈਗੇ ਨੇ ਉੱਥੇ ਆਪਣੇ।
ਠੀਕ ਹੈ।
ਉਹਨਾਂ ਨੂੰ ਮੈਂ ਕਹੂੰ ਵੀ ਜੇ ਕੱਲ ਨੂੰ ਕੋਈ ਰਜਿਸਟਰੀ ਹੁੰਦੀ ਹੋਈ ਆਹ ਨਾਂ ਤੇ ਭਾਈ ਆਹ ਬੰਦਾ ਵੇਚਦਾ ਹੋਇਆ।
ਹਾਂ ਸੱਚ, ਨੰਬਰਦਾਰ ਕੋਲੇ ਜਾ ਕੇ ਆਈ ਪਹਿਲਾਂ।
ਹਾਂ, ਨੰਬਰਦਾਰ ਨੂੰ ਵੀ ਕਿਹਾ ਮੈਂ ਪਿੰਡ ਦੇ ਨੂੰ ਵੀ ਜੇ ਤੈਨੂੰ ਨਾਲ ਲਿਜਾਣਗੇ ਤੂੰ ਮੈਨੂੰ ਦੱਸ ਦੀ ਇੱਕ ਵਾਰੀ, ਨਾਲੇ ਤੂੰ ਜਾਈ ਨਾ।
ਹਾਂ ਹਾਂ, ਜਾਈ ਨਾ ਕਹਦੇ, ਦੋ ਨੰਬਰ ਵਾਲਾ ਕੰਮ ਹੈ।
ਜ਼ਮੀਨ ਤਾਂ ਯਾਰ ਮੈਂ ਵਿਕਣ ਨਹੀਂ ਦਿੰਦਾ, ਜਿੱਥੇ ਮਰਜ਼ੀ ਭੱਜ ਲੈਣਾ।
ਚਲ ਚੰਗੀ ਗੱਲ ਹੈ, ਜੇ ਡਿੱਕਾ ਲਾ ਦੋਗੇ ਤਾਂ ਮਾੜਾ ਮੋਟਾ ਜਵਾਕ ਦੇ ਖੁੱਡ ਰਹਿ ਜਾਣਗੇ।
ਹਾਂ, ਨਾ ਜ਼ਮੀਨ ਨਹੀਂ ਵਿਕਣ ਦਿੰਦੇ ਆਪਾਂ, ਐਂ ਜ਼ਮੀਨ ਵੇਚਣੀ ਸੌਖੀ ਪਈ ਐ। ਚੱਲ ਕੋਈ ਨਾ, ਕਰ ਲੈ ਕੰਮ ਧੰਦਾ ਤੂੰ ਤਾਂ।
ਠੀਕ ਹੈ, ਚੰਗਾ ਫਿਰ ਮੈਂ ਜਾ ਕੇ ਆਊਂ ਅੱਜ ਹੀ।
ਹਾਂ ਹਾਂ, ਉਹਨੂੰ ਸਮਾਰ ਕੇ ਖੜਕਾ ਦੀ, ਕਦੇ ਮੁੜ ਕੇ ਨਾ ਫਿਰ ਹੱਥ ਉੱਥ ਜੇ ਬੰਨੀ ਫੇਰ ਅਸੀਂ ਸੁਣਨੀ ਸਾਣਨੀ ਨਹੀਂ ਹੈਗੀ ਗੱਲ। ਬੜੀ ਆ ਉਹ ਕਮਾਲ ਕਰਦੀ ਐ, ਲੈ ਮੌਜ ਨਾਲ ਆਪਦੀਆਂ ਸਕੀਮਾਂ ਬਣਾਈ ਜਾਂਦੇ ਨੇ ਵੀ ਵੇਚ ਕੇ ਜ਼ਮੀਨ ਗੀਜੇ ਭਰ ਲੈਂਦੇ ਆ, ਕੱਲ ਨੂੰ ਕੀ ਖਾਵੇਂਗੀ? ਤਾਂ 4 ਦਿਨਾਂ ਦਾ ਮੇਲਾ ਹੈ, ਲੁੱਟ ਜੂ ਫੇਰ।
ਕਮਾਲ ਦੀ ਬੁੜੀ ਹੈ ਯਾਰ, ਤਾਂ ਬੋਲਣ ਦੀ ਅਕਲ ਨਹੀਂ ਵੀ ਕੋਈ ਰਿਸ਼ਤੇਦਾਰ ਆਇਆ ਢੰਗ ਨਾਲ ਗੱਲ ਕਰੀਂਦੀ ਹੈ, ਕਿਵੇਂ ਗੱਲ ਕਰੀਂਦੀ ਹੈ। ਫਿਰ ਕਹਿੰਦੇ ਨੇ ਜੇ ਬੋਲ ਪਿਆ, ਬੋਲਣ ਦੀ ਅਕਲ ਨਹੀਂ ਕਹਿੰਦੇ ਨੇ ਜਵਾਕਾਂ ਨੂੰ ਤਾਂ।
ਪਾਣੀ ਲੈ ਲਓ ਵੀਰੇ। ਕੀ ਗੱਲ ਹੋ ਗਈ?
ਬਹਿ ਜਾ ਕੁੜੀਏ। ਨਾ ਤੇਰੀ ਸੱਸ ਨੂੰ ਮੱਤ ਮੁੱਤ ਦਿੱਤੀ ਨਹੀਂ ਕਿਸੇ ਨੇ ਬੋਲਣ ਦੀ ਵੀ ਰਿਸ਼ਤੇਦਾਰ ਨਾਲ ਕਿਵੇਂ ਗੱਲ ਕਰੀਂਦੀ ਹੈ, ਆਏ ਗਏ ਨਾਲ ਕਿਵੇਂ ਗੱਲ ਕਰੀਂਦੀ ਹੈ?
ਜੇ ਮੱਤ ਹੁੰਦੀ ਤਾਂ ਆਹ ਗੱਲਾਂ ਕਿੱਥੋਂ ਹੋਣੀਆਂ ਸੀ?
ਮੈਂ ਤਾਂ ਭਾਈ ਤੈਨੂੰ ਵੀ ਗਲਤ ਕਰਨਾ ਮੈਂ ਤਾਂ। ਹੁਣ ਤੱਕ ਜਿਹੜਾ ਕੁਝ ਹੋ ਗਿਆ ਤਾਂ ਦੱਸਿਆ ਕਿਉਂ ਨਹੀਂ ਮੈਨੂੰ, ਇਹ ਦੱਸ ਪਹਿਲਾਂ।
ਮੇਰਾ ਕਿਸੇ ਨੇ ਹਾਲ ਚਾਲ ਪੁੱਛਿਆ ਹੀ ਨਹੀਂ। ਮੈਂ ਕਿਵੇਂ ਕਿਸੇ ਨੂੰ ਦੱਸ ਦਿੰਦੀ ਵੀ ਮੇਰੇ ਘਰ 'ਚ ਕੀ ਕੁਛ ਚੱਲ ਰਿਹਾ, ਕੀ ਕੁਛ ਨਹੀਂ ਚੱਲ ਰਿਹਾ?
ਪੁੱਛਣ ਨੂੰ ਬਾਈ ਤੂੰ ਕਿਹੜਾ ਨਿਆਣੀ ਹੈ, ਤੈਨੂੰ ਕਿਹੜਾ ਪਤਾ ਨਹੀਂ ਦੁਨੀਆਦਾਰੀ ਦਾ? ਜਦੋਂ ਤੇਰੇ ਨਾਲ ਕੋਈ ਸਿੱਧੇ ਮੂੰਹ ਗੱਲ ਨਹੀਂ ਕਰਦਾ, ਤੇਰੀ ਕੋਈ ਸੁਣਵਾਈ ਨਹੀਂ ਇਸ ਘਰ 'ਚ, ਫਿਰ ਤੂੰ ਕਹਿ ਵੀ ਤਾਂ ਸਕਦੀ ਹੈ ਨਾ। ਤੂੰ ਤੇਰੀ ਮਾਂ ਨੂੰ ਨਾ ਸਹੀ ਮੈਨੂੰ ਫੋਨ ਕਰਕੇ ਦੱਸ ਦਿੰਦੀ।
ਵੀਰੇ, ਮੈਂ ਤਾਂ ਇਸ ਗੱਲ ਨੂੰ ਦੱਬ ਰੱਖਿਆ ਸੀ ਵੀ ਚਲੋ ਕੋਈ ਨਹੀਂ, ਬਦਨਾਮੀ ਨਹੀਂ ਹੋਊਗੀ ਪਿੰਡ 'ਚ, ਲੋਕਾਂ 'ਚ ਬਦਨਾਮੀ ਨਹੀਂ ਹੋਊਗੀ, ਉਹ ਆਪੇ ਸੁਧਰ ਜਾਣਗੇ। ਪਰ ਨਾ, ਮੰਮੀ ਨੇ ਉਹਨਾਂ ਨੂੰ ਵੀ ਨਹੀਂ ਸਮਝਾਇਆ, ਉੱਤੋਂ ਮੇਰੇ ਖਿਲਾਫ ਹੋ ਗਏ।
ਉਹ ਇਹਦੇ 'ਚ ਕਸੂਰ ਬਾਈ ਤੇਰੀ ਮਾਂ ਦਾ ਵੀ ਨਹੀਂ ਨਰਾ ਭਰਾ, ਕਸੂਰ ਸਾਰਾ ਤੇਰਾ ਹੈ। ਤੂੰ ਸਿਰ ਤੇ ਚੜਾਈ ਜਾਂਦੀ ਹੈ ਤੇਰੀ ਸੱਸ ਨੂੰ, ਓਨੇ ਹੀ ਸਿਰ ਤੇ ਉਹ ਚੜੀ ਜਾਂਦੀ ਹੈ।
ਮੈਂ ਤਾਂ ਕਿਸੇ ਨੂੰ ਸਿਰ ਤੇ ਨਹੀਂ ਚੜਾਇਆ। ਉਹ ਮੇਰਾ ਮੋਹ ਕਰਦੇ ਸੀ ਤਾਂ ਮੈਂ ਉਹਨਾਂ ਦਾ ਮੋਹ ਕਰਦੀ ਸੀ, ਪਰ ਮੈਨੂੰ ਥੋੜੀ ਪਤਾ ਸੀ ਵੀ ਉਹ ਉੱਪਰੋਂ ਕੁਝ ਹੋਰ ਨੇ ਤੇ ਵਿੱਚੋਂ ਕੁਝ ਹੋਰ।
ਉਹ ਤਾਂ ਦਿਸਣੇ ਲੱਗ ਰਿਹਾ ਬਾਈ ਗੱਲ ਕਰਨ ਦੇ ਢੰਗ ਤਰੀਕੇ ਤੋਂ ਵੀ ਕਿਹੜੇ ਹਿਸਾਬ ਨਾਲ ਤੇਰੇ ਨਾਲ ਵਤੀਰਾ ਕਰਦੇ ਹੋਣਗੇ ਤੇ ਕਿਹੜੇ ਹਿਸਾਬ ਨਾਲ ਤੇਰੇ ਨਾਲ ਇਹ
ਉਹੀ ਤਾਂ ਗੱਲ ਹੈ, ਜਦੋਂ ਆਪਣੇ ਸਾਹਮਣੇ ਅਸਲੀ ਚਿਹਰਾ ਆ ਜਾਏ ਨਾ ਅਗਲੇ ਦਾ, ਫਿਰ ਅਗਲਾ ਸ਼ਰੇਆਮ ਚੱਲਦਾ। ਹੁਣ ਉਹ ਕਿਸੇ ਨੂੰ ਦੇਖਦੇ ਹੀ ਨਹੀਂ ਵੀ ਕੋਈ ਆਪਣੇ ਰਿਸ਼ਤੇਦਾਰ ਆਇਆ, ਮੇਰਾ ਨੂੰਹ ਪੁੱਤ ਲੱਗਦਾ। ਅਸਲ 'ਚ ਗੱਲ ਪਤਾ ਕੀ ਹੈ, ਉਹਨਾਂ ਨੂੰ ਸਿਰਫ ਆਪਦੇ ਪੁੱਤ ਦਿਖਦੇ ਨੇ, ਨੂੰਹਾਂ ਨਹੀਂ ਦਿਖਦੀਆਂ।
ਦੇਖ ਟੀਨਾ, ਵੈਸੇ ਤਾਂ ਤੂੰ ਮੈਥੋਂ ਵੱਡੀ ਐ ਬਾਈ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹੜੇ ਹਿਸਾਬ ਨਾਲ ਤੇਰੀ ਸੱਸ ਨੇ ਮੇਰੇ ਨਾਲ ਹੁਣ ਗੱਲ ਕਰੀ ਸੀ ਜਾਂ ਤੇਰੀ ਮਾਂ ਨੂੰ ਉਹ ਜਿਹੜੇ ਹਿਸਾਬ ਨਾਲ ਬੋਲਦੀ ਸੀ, ਬੋਲਣ ਨੂੰ ਤਾਂ ਮੇਰੇ ਵੀ ਸੱਤ ਜ਼ਬਾਨਾਂ ਲੱਗੀਆਂ ਨੇ, ਪਰ ਮੈਂ ਚੁੱਪ ਕਰ ਗਿਆ ਵੀ ਪਹਿਲਾਂ ਗੱਲ ਤਾਂ ਪਤਾ ਲੱਗੇ, ਹੋ ਸਕਦਾ ਹੈ ਤੇਰੀ ਕੋਈ ਗਲਤੀ ਹੋਵੇ ਤਾਂ ਤੈਨੂੰ ਮਾੜਾ ਬੋਲਦੀ ਹੋਵੇ ਜਾਂ ਕੋਈ ਗੁੱਸਾ ਗਿੱਲਾ ਹੋਵੇ ਭਾਈ।
ਗਲਤੀਆਂ ਤਾਂ ਵੀਰੇ ਕਿਤੇ ਨਾ ਕਿਤੇ ਮੇਰੀਆਂ ਵੀ ਨੇ, ਜਿਹੜਾ ਕੁਛ ਮੈਂ ਭੁਗਤ ਰਹੀ ਹਾਂ। ਮੇਰਾ ਰਿਸ਼ਤਾ ਹੋ ਗਿਆ ਉਦੋਂ ਬਸ ਮੈਂ ਇਸੇ ਲਾਲਚ ਫਿਰੀ ਗਈ। ਮੰਮੀ ਵੀ ਮੈਨੂੰ ਕਹੀ ਗਏ ਸੀ ਵੀ ਆਪਾਂ ਨੇ ਨਾ ਜ਼ਮੀਨ ਲੈਣੀ ਹੈ ਇਹਨਾਂ ਤੋਂ, ਬਸ ਉਦੋਂ ਉੱਪਰ ਮੈਨੂੰ ਕੁਛ ਦਿਸਿਆ ਹੀ ਨਹੀਂ।
ਜ਼ਮੀਨ ਦੇ ਲਾਲਚ 'ਚ ਆ ਕੇ ਤੈਂ ਇਹ ਸਿਰ ਤੇ ਬਿਠਾ ਲਈ।
ਮੈਂ ਕਾਹਨੂੰ ਸਿਰ ਤੇ ਬਿਠਾਈ ਹੈ, ਮੈਨੇ ਆਪਦਾ ਪਰਿਵਾਰ ਨਹੀਂ ਦੇਖਿਆ ਵੀ ਕਿੱਥੇ ਫਿਰਦਾ ਕਿੱਥੇ ਨਹੀਂ ਫਿਰਦਾ। ਬਸ ਉਹ ਗੱਲਾਂ ਦਾ ਹੁਣ ਇਹ ਫਾਇਦਾ ਚੱਕਦੇ ਨੇ, ਕਿਉਂਕਿ ਮੇਰੇ ਨਾਲ ਕੋਈ ਖੜਨ ਨੂੰ ਹੈ ਹੀ ਨਹੀਂ। ਜਿਹਦੇ ਲੜ ਲੱਗ ਕੇ ਇਸ ਘਰ 'ਚ ਮੈਂ ਆਈ ਸੀ, ਉਹ ਬੰਦਾ ਤਾਂ ਕਿਤੇ ਹੋਰ ਫਿਰਦਾ। ਫਿਰ ਤਾਂ ਇਹਨਾਂ ਨੇ ਸਿਰ 'ਚ ਗਲੀਆਂ ਕਰਨੀਆਂ ਹੀ ਸੀ।
ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਠੀਕ ਹੈ, ਹੁਣ ਮੈਂ ਦੇਖਦਾ ਵੀ ਕਿਹੜੇ ਹਿਸਾਬ ਨਾਲ ਇਹਨਾਂ ਨਾਲ ਗੱਲ ਕਰਨੀ ਹੈ ਤੇ ਕਿਹੜੇ ਹਿਸਾਬ ਨਾਲ ਇਹਨਾਂ ਨੂੰ ਜਵਾਬ ਦੇਣਾ ਹੈ।
ਕੋਈ ਨਹੀਂ, ਤੁਸੀਂ ਵੀ ਦੇਖ ਲਓ, ਵੈਸੇ ਤਾਂ ਕਿਸੇ ਦੇ ਕਾਬੂ ਆਉਣ ਵਾਲੇ ਹੈ ਨਹੀਂ। ਸੋਚੀ ਤਾਂ ਮੈਂ ਵੀ ਬਹੁਤ ਕੁਛ ਜਾਣੀ ਆ।
ਕਾਬੂ ਤਾਂ ਬਾਈ ਤੁਹਾਡੇ ਤਾਂ ਨਹੀਂ ਆਈ, ਕਿਉਂਕਿ ਤੁਸੀਂ ਹੋਰ ਹਿਸਾਬ ਨਾਲ ਕਾਬੂ ਕਰਨ ਨੂੰ ਫਿਰਦੇ ਸੀ। ਸਿਆਣੇ ਕਹਿੰਦੇ ਨੇ ਜਿਹੜੇ ਹਿਸਾਬ ਨਾਲ ਗਾਹਾਂ ਵਾਲਾ ਹੋਵੇ ਨਾ, ਉਸ ਹਿਸਾਬ ਦਾ ਹੋਣਾ ਪੈਂਦਾ ਹੈ। ਭਾਈ ਤੈਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਦੱਸਦਾ ਇਹਨੂੰ ਵੀ ਕੀ ਭਾਅ ਵਿਕਦੀ ਹੈ।
ਕੋਈ ਗੱਲ ਨਹੀਂ ਵੀਰੇ, ਬਾਕੀ ਗੱਲਾਂ ਆਪਾਂ ਫੇਰ ਕਰਦੇ ਹਾਂ, ਮੈਂ ਤੁਹਾਡੇ ਲਈ ਚਾਹ ਬਣਾ ਲਿਆਵਾਂ।
ਬਣਾ ਲੈ। ਕਮਾਲ ਦੀ ਗੱਲ ਹੈ ਯਾਰ।
ਦੇਖ ਭੈਣੇ, ਮੈਂ ਤਾਂ ਆਈ ਆਂ ਤੇਰੇ ਕੋਲੇ ਕੰਮ, ਜੇ ਮੰਨੇਗੀ ਮੇਰੀ ਗੱਲ।
ਲੈ, ਇਹ ਕਿਹੜੀ ਗੱਲ ਕਰਤੀ ਭੈਣੇ? ਜੇ ਮੰਨਣ ਵਾਲੀ ਹੋਈ ਗੱਲ ਤਾਂ ਜ਼ਰੂਰ ਮੰਨਾਂਗੇ। ਐਡੀ ਥੋੜੀ ਗੱਲ ਹੈ ਵੀ ਮੈਂ ਕਿਸੇ ਦੀ ਗੱਲ ਨਾ ਮੰਨਾਂ, ਪਰ ਜਾਇਜ਼ ਜਾਇਜ਼ ਹੋਵੇ।
ਗੱਲ ਤਾਂ ਜਾਇਜ਼ ਹੀ ਹੈ।
ਹਾਂ, ਦੱਸੋ।
ਹੁਣ ਦੇਖ, ਪਹਿਲੀ ਗੱਲ ਤਾਂ ਇਸ਼ੂ ਮੁੰਡਾ ਲੈ ਗਿਆ ਚੱਕ ਕੇ, ਉਹਦੇ ਵੀ ਅਸੀਂ ਤਾਂ ਖਿਲਾਫ ਹੀ ਆ। ਕਿਉਂ? ਉਹ ਨਿਆਣਾ ਹੈ ਬੱਚਾ, ਉਹ ਮਾਂ ਕੋਲ ਹੀ ਹੋਣਾ ਚਾਹੀਦਾ ਹੈ। ਦੂਜੀ ਗੱਲ, ਮੈਨੂੰ ਕਿਤੋਂ ਨਾ ਕਿਤੋਂ ਵਿੜਕ ਲੱਗੀ ਹੈ ਵੀ ਤੁਸੀਂ ਭਾਈ ਜ਼ਮੀਨ ਵੇਚਦੇ ਹੋ। ਜੇ ਭੈਣ ਮੇਰੀ ਇਹ ਜ਼ਮੀਨ ਵੇਚਤੀ, ਤੂੰ ਤਾਂ ਜਿੱਦ ਜਿੱਦ ਚ ਪਕਿਆ ਦੇਂਗੀ, ਕੱਲ ਨੂੰ ਖਾਓਗੇ ਕੀ? ਇਹ ਚੀਜ਼ ਵੀ ਸੋਚੋ।
ਤੈਨੂੰ ਕੌਣ ਕਹਿੰਦਾ ਵੀ ਅਸੀਂ ਜ਼ਮੀਨ ਵੇਚਦੇ ਆ? ਮੁੰਡੇ ਵਾਲੀ ਗੱਲ ਤਾਂ ਵੱਖਰੀ ਐ, ਪਹਿਲਾਂ ਜ਼ਮੀਨ ਵਾਲੀ ਗੱਲ ਦੱਸ ਮੈਨੂੰ, ਤੈਨੂੰ ਕਿਹਨੇ ਕਹਿਤਾ? ਸਾਡੇ ਤਾਂ ਸਾਈ ਨਾ ਸਫੇਦੀ ਜ਼ਮੀਨ ਵੇਚਣ ਦੀ, ਮੈਂ ਜ਼ਮੀਨ ਵੇਚਣ ਦਿੰਨੀ ਆ ਕਿਤੇ?
ਜ਼ਮੀਨ ਤਾਂ ਕਮਲੀਏ ਭੈਣੇ, ਖੇਤ ਨਾ ਗਾਹਕ ਆ ਕੇ ਵੀ ਮੁੜ ਗਏ, ਦੇਖ ਵੀ ਗਏ ਦੋ ਵਾਰੀ।
ਤੈਨੂੰ ਘਰੇ ਬੈਠੀ ਨੂੰ ਨਹੀਂ ਪਤਾ ਲੱਗਦਾ, ਸਾਨੂੰ ਤਾਂ ਪਤਾ ਲੱਗ ਗਿਆ ਆਂਢ ਗੁਆਂਢ ਚ।
ਭੈਣੇ, ਜਿਹੜੇ ਬਿੜਕਾਂ ਰੱਖਦੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। ਪਰ ਮੈਂ ਤਾਂ ਕੋਈ ਗਾਹਕ ਨਹੀਂ ਭੇਜਿਆ, ਕਿਸੇ ਕੋਲੇ ਸੌਦੇ ਦੀ ਗੱਲ ਨਹੀਂ ਕਰੀ ਜ਼ਮੀਨ ਦੇ ਦੀ।
ਤੇਰਾ ਮੁੰਡਾ ਵੇਚਦਾ ਹੋਊ ਭੈਣੇ, ਮੁੰਡੇ ਨੇ ਭੇਜੇ ਹੋਣਗੇ ਗਾਹਕ। ਦੇਖ, ਅਸੀਂ ਤਾਂ ਕੁਛ ਨਹੀਂ ਲੈਣਾ, ਕਿਉਂ ਅਸੀਂ ਕਿਹੜਾ ਤੁਹਾਡੀ ਜ਼ਮੀਨ ਚੋਂ ਕੋਈ ਖਾਣੀ ਖਾਣੀ ਹੈ, ਪਰ ਜਿਹੜੀ ਹੱਕ ਸੱਚ ਦੀ ਗੱਲ ਹੈ ਉਨੀ ਕੁ ਆਪਾਂ ਕਹਿ ਸਕਦੇ ਹਾਂ। ਤੁਸੀਂ ਕੁੜੀ ਦੇ ਮਾਰੇ ਮਨਪ੍ਰੀਤ ਦੇ ਜਿੱਦੋ ਜਿੱਦੀ ਚ ਵੇਚ ਦੋਗੇ, ਕੱਲ ਨੂੰ ਤੂੰ ਵੀ ਫਿਰੇਂਗੀ ਝੂਠਾ ਚੱਕੀ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਮੁੰਡਾ ਵੀ ਮੇਥੋਂ ਬਰਬਾਰੀ ਜ਼ਮੀਨ ਵੇਚ ਦੂਗਾ। ਮੁੰਡਾ ਮੇਰੇ ਕੋਲ ਤਾਂ ਘੱਟੋ ਘੱਟ ਗੱਲ ਕਰੂਗਾ ਨਾ, ਜੇ ਜ਼ਮੀਨ ਵੇਚਣੀ ਹੋਈ। ਰਾਏ ਨਾਲ ਤਾਂ ਵੇਚਾਂਗੇ, ਟੱਬਰ ਦੀ ਨਾਲ, ਇਕੱਲੇ ਹੀ ਵੇਚ ਦੂ ਉਹ?
ਦੇਖ ਭੈਣੇ, ਮੈਨੂੰ ਨਹੀਂ ਪਤਾ ਵੀ ਤੇਰਾ ਮੁੰਡਾ ਬਾਹਰੋਂ ਬਾਹਰ ਜ਼ਮੀਨ ਵੇਚਦਾ ਹੈ ਜਾਂ ਤੂੰ ਮੇਰੇ ਨਾਲ ਚਲਾਕੀਆਂ ਕਰ ਰਹੀ ਹੈ, ਇਸ ਚੀਜ਼ ਦਾ ਤਾਂ ਮੈਨੂੰ ਨਹੀਂ ਪਤਾ। ਪਰ ਜੇ ਕੋਈ ਐਸੀ ਵੈਸੀ ਗੱਲ ਹੋ ਗਈ, ਦੇਖ ਭਾਈ, ਫੇਰ ਅਸੀਂ ਅਗਲਿਆਂ ਦੇ ਨਾਲ ਧਿਰ ਬਣ ਕੇ ਖੜਾਂਗੇ। ਫੇਰ ਕੱਲ ਨੂੰ ਨਾ ਐਂ ਕਿਹੋ ਵੀ ਤੁਸੀਂ ਉਹਨਾਂ ਨਾਲ ਕਿਉਂ ਖੜ ਗਏ, ਹੱਕ ਸੱਚ ਤੇ ਖੜਾਂਗੇ।
ਉਹ ਤਾਂ ਮੈਨੂੰ ਪਤਾ ਹੀ ਹੈ ਭੈਣੇ। ਦੇਖ, ਮੇਰੀ ਗੱਲ ਦਾ ਗੁੱਸਾ ਤਾਂ ਕਰੀ ਨਾ ਹੁਣ। ਤੇਰੇ ਤਾਂ ਜਵਾਕ ਨੇ ਬਾਹਰ ਸੈੱਟ ਹੈ, ਇੱਥੋਂ ਵਾਲੇ ਲੋਕਾਂ ਦੇ ਜਵਾਕਾਂ ਨੂੰ ਤੂੰ ਵਸਣ ਨਹੀਂ ਦਿੰਦੀ। ਆ ਸਾਰੀ ਪੁਆੜੇ ਦੀ ਜਾੜੀ ਤੂੰ ਐ। ਜਿੱਦੇ ਦੀ ਤੂੰ ਆਈ ਐ, ਉਹਦੇ ਦਾ ਬੇੜਾ ਪਿੰਡ ਦਾ ਗਰਕ ਹੋਇਆ ਪਿਆ। ਨਾ ਤਾਂ ਮੇਰੇ ਮੂਹਰੇ ਕਦੇ ਵੱਡੀ ਬੋਲੀ ਤੀ, ਨਾ ਛੋਟੀ ਬੋਲੀ ਤੀ। ਪਤਾ ਨਹੀਂ ਉਹਨਾਂ ਦੇ ਕੀ ਤੂੰ ਭਰਤ ਭਰਦੀ ਐ, ਕੀ ਨਾ, ਕੀ ਭਬੂਤੀ ਭੋਰਦੀ ਐ। ਦੇਖ ਲੈ, ਲਾਪਰ ਲਾਪਰ ਬੋਲਦੇ ਨੇ, ਐਡੀਆਂ ਐਡੀਆਂ ਜੀਭਾਂ ਲੱਗ ਰਹੀਆਂ ਨੇ ਉਹਨਾਂ ਦੇ।
ਭੈਣੇ, ਨਾ ਮੈਨੂੰ ਤੇਰੀ ਕਦੇ ਵੱਡੀ ਨੂੰਹ ਮਿਲੀ ਐ, ਨਾ ਛੋਟੀ ਮਿਲੀ ਐ, ਮੈਨੂੰ ਤਾਂ ਉਹ ਵਿਚਾਰੀਆਂ ਮਿਲੀਆਂ ਹੀ ਨਹੀਂ। ਪਰ ਮੈਂ ਕੋਈ ਉਹਨਾਂ ਦੇ ਕੰਨ ਨਹੀਂ ਭਰੇ। ਜਿਹੜੀ ਗੱਲ ਤੂੰ ਕਰਦੀ ਐ ਪਿੰਡ ਦਾ ਬੇੜਾ ਬਿਠਾਉਣ ਵਾਲੀ, ਕਿਸੇ ਦੇ ਘਰ ਦੀ ਚੂਕ ਨਹੀਂ ਨਿਕਲਦੀ। ਸੋਡੇ ਘਰ 'ਚ ਖਲਿਆਰਾ ਪੈਂਦਾ ਹੈ, ਰੋਜ਼ ਦੀ ਰੋਜ਼, ਰੋਜ਼ ਖਬਰ ਜਾਂਦੀ ਹੈ, ਆਹ ਹੋ ਗਿਆ ਅੱਜ ਉਹਨਾਂ ਦੇ, ਆਹ ਹੋ ਗਿਆ। ਦੇਖ, ਗਲਤੀ ਕੀਤੀ ਹੈ ਬੱਚਿਆਂ ਨੇ, ਤੈਨੂੰ ਵੀ ਪਤਾ ਹੈ। ਤੂੰ ਇੱਕ ਮਾਂ ਹੋਣ ਦੇ ਨਾਤੇ ਨਾ ਉਹਨਾਂ ਨੂੰ ਟਿਕਾ ਕੇ ਰੱਖ।
ਨਾ ਹੋਰ ਕੀ ਕਰਾਂ? ਗੋਡੇ ਲਵੇ ਤਾਂ ਉਹ ਲਾਈ ਤੀ, ਫਿਰ ਜਦੋਂ ਖੜਦੀ ਹੀ ਨਹੀਂ, ਫਿਰ ਮੈਂ ਕੀ ਕਰਾਂ ਭਾਈ? ਮੈਂ ਦੱਸ ਕੀ ਘੋਲ ਕੇ ਪਾ ਦਾਂ ਉਹਦੇ ਢਿੱਡ 'ਚ? ਘਰੇ ਰੱਖੀ ਦੀ ਵੀ ਭਾਈ ਘਰੇ ਰਹਿ ਤੇ ਜਵਾਕ ਪੜ੍ਹਦਾ ਪੜ੍ਹਨ ਦੇ, ਤੇ ਆਪਦਾ ਖਰਚਾ ਪਾਣੀ ਫੀਸ ਅਸੀਂ ਆਪ ਭਰਾਂਗੇ, ਜੋ ਤੈਨੂੰ ਚਾਹੀਦਾ ਤੈਨੂੰ ਮਿਲੂਗਾ। ਫਿਰ ਹੋਰ ਕੀ ਉਹਨੂੰ ਰੱਬ ਚਾਹੀਦਾ ਹੈ, ਦੱਸ ਮੈਨੂੰ।
ਨਹੀਂ ਭੈਣੇ, ਜਦੋਂ ਬੱਚੇ ਨੂੰ ਪੜ੍ਹਾਉਣ ਦਾ ਫੇਰ ਫਾਇਦਾ ਹੈ, ਉਹਨੂੰ ਚੀਜ਼ ਵਸਤ ਟਾਈਮ ਤੇ ਚਾਹੀਦੀ ਹੈ, ਕਾਪੀ, ਕਿਤਾਬ, ਪੈਨ, ਪੈਨਸਲ। ਪਰ ਉਹਨੂੰ ਕੁਛ ਲਿਆ ਕੇ ਨਹੀਂ ਦਿੱਤਾ, ਫਿਰ ਉਹਦੀ ਫੀਸ ਨਹੀਂ ਭਰੀ, ਫਿਰ ਉਹ ਬੱਚਾ ਕਿਵੇਂ ਪੜ੍ਹਾਊਗੀ?
ਗਲਤ ਗੱਲ। ਕਾਪੀ ਪੈਨਸਲ ਜਦੋਂ ਚਾਹੀਦੀ ਆ ਮੁੰਡੇ ਨੂੰ, ਮੈਂ ਖੁਦ ਲਿਆ ਕੇ ਦਿੰਨੀ ਆ। ਮੈਂ ਤਾਂ ਇਕੱਠੀ ਦਰਜਨ ਜੀ ਲਿਆ ਕੇ ਧਰ ਦਿੰਨੀ ਆ ਕਾਪੀਆਂ ਦੀ। ਫੀਸ ਆ ਮੈਂ ਆਪ ਭਰ ਕੇ ਆਉਂਦੀ ਆ ਟਾਈਮ ਤੇ। ਉਹ ਤਾਂ ਕਹਿੰਦੀ ਮੈਨੂੰ ਫੜਾ, ਮੈਂ ਜਾਊਂਗੀ। ਮੈਂ ਕਹਿੰਦੀ ਭਾਈ ਮੈਂ ਹੈਗੀ, ਮੈਂ ਆਪੇ ਭਰ ਕੇ ਆਊਂਗੀ, ਤੂੰ ਮੈਨੂੰ ਪੈਸੇ ਦੱਸ ਕਿੰਨੇ ਭਰਨੇ ਨੇ। ਫਿਰ ਹੋਰ ਮੈਂ ਕੀ ਕਰਾਂ ਬਈ?
ਤੇਰੀਆਂ ਕਾਪੀਆਂ ਕਿਤਾਬਾਂ ਦਵਾਈਆਂ ਭੈਣੇ ਕੀ ਕਰਨਗੀਆਂ, ਜਦੋਂ ਜਵਾਕ ਹੀ ਨਹੀਂ ਹੈਗਾ ਇੱਥੇ? ਉਹ ਤਾਂ ਖਬਰ ਹੈ ਕਿੱਥੇ ਲੈ ਕੇ ਟਿੱਬ ਗਿਆ। ਹੁਣ ਜਵਾਕ ਨੂੰ ਇੱਥੇ ਰੱਖੋ, ਉਹਨੂੰ ਪੜ੍ਹਾਓ, ਫੇਰ ਹੀ ਫਾਇਦਾ ਕਾਪੀਆਂ ਕਿਤਾਬਾਂ ਦਾ। ਦੇਖ ਭੈਣੇ, ਮੁੰਡੇ ਦਾ ਤਾਂ ਮੈਨੂੰ ਪਤਾ ਨਹੀਂ, ਕਿਤੇ ਹੈ ਕਿਤੇ ਨਾ ਹੈ। ਉਹ ਤੇਰੇ ਘਰ ਦੀ ਕਹਾਣੀ ਹੈ, ਤੇਰਾ ਮਸਲਾ ਹੈ, ਸੁਲਝਾ ਲੈ। ਪਰ ਇੱਕ ਗੱਲ ਮੈਂ ਤੈਨੂੰ ਬਾਅਦ ਚ ਫੇਰ ਕਹਿਨੀ ਆ ਵੀ ਆਹ ਕੁੜੀ ਦੀ ਜਿੱਦ 'ਚ ਤਾਂ ਤੁਸੀਂ ਜ਼ਮੀਨ ਵੇਚੋਗੇ, ਇਹ ਗੱਲ ਦਾ ਮੈਨੂੰ ਪਤਾ ਹੈ ਵੀ ਉਹਨੂੰ ਹਿੱਸਾ ਦੇਣਾ ਪਊ, ਪਰ ਜੇ ਕੇਰਾਂ ਜ਼ਮੀਨ ਵਿਕ ਗਈ ਨਾ, ਮੁੜ ਕੇ ਪੈਸੇ ਖੁਰ ਜਾਣਗੇ ਤੇ ਖੁੱਡ ਨਹੀਂ ਬਣਨੇ ਭੈਣ ਮੇਰੀਏ।
ਪਹਿਲਾਂ ਤਾਂ ਮੇਰੀ ਗੱਲ ਸੁਣ ਭੈਣੇ, ਮੇਰੀ ਜ਼ਮੀਨ ਹੈ, ਮੈਨੂੰ ਪਤਾ ਵੀ ਮੈਂ ਵੇਚਣੀ ਹੈ ਜਾਂ ਨਾ ਵੇਚਣੀ ਹੈ। ਤੇਰਾ ਤਾਂ ਮਤਲਬ ਹੀ ਨਹੀਂ ਇਹ 'ਚ। ਆਪੋ ਆਪਦਾ ਘਰ ਸੰਭਾਲੋ, ਦੂਜੇ ਦੇ ਘਰੇ ਝਾਤੀਆਂ ਮਾਰਨ ਦੀ ਤਾਂ ਲੋੜ ਹੀ ਨਹੀਂ।
ਆਪੋ ਆਪਦਾ ਹੀ ਸੰਭਾਲ ਰੱਖਿਆ ਭੈਣੇ, ਪਰ ਫਿਰ ਵੀ ਉਹ ਪਿੰਡ ਦੀ ਧੀ ਹੈ, ਠੀਕ ਹੈ। ਚਲੋ ਜੋ ਗਲਤੀ ਹੋਈ ਹੈ ਬੱਚਿਆਂ ਤੋਂ ਹੋਈ ਹੈ, ਇਨਸਾਨਾਂ ਤੋਂ ਹੀ ਗਲਤੀਆਂ ਹੋ ਜਾਂਦੀਆਂ। ਉਸ ਗਲਤੀ ਤੇ ਪਰਦੇ ਪਾਉਣ ਵਾਲੇ ਮਾਂ-ਬਾਪ ਵੱਡੇ ਬੈਠੇ ਹੁੰਦੇ ਨੇ, ਜੇ ਪਰਦੇ ਪਾ ਲੈਣ, ਪਰ ਜਦੋਂ ਉਛਾਲਦੇ ਨੇ ਉਦੋਂ ਕੁਝ ਹੋਰ ਹੀ ਬਣ ਜਾਂਦਾ ਹੈ। ਜੇ ਉਹ ਪਾਸੇ ਪਿੰਡ ਦੀ ਹੁੰਦੀ ਨਾ, ਫਿਰ ਆਪਾਂ ਮੰਨ ਲੈਂਦੇ। ਜਦੋਂ ਪਿੰਡ ਦੀ ਧੀ ਹੈ ਬਈ, ਉਹਦਾ ਹੱਕ ਹਿੱਸਾ ਤਾਂ ਅਸੀਂ ਦਵਾ ਕੇ ਹਟਾਂਗੇ।
ਭੈਣੇ, ਮੈਂ ਤਾਂ ਬਥੇਰੇ ਹੀ ਪਰਦੇ ਪਾਏ ਤੇ, ਹੁਣ ਜੇ ਨਹੀਂ ਪਰਦੇ ਪਾਉਣ ਦਿੰਦੀਆਂ, ਫਿਰ ਮੈਂ ਕਿੱਧਰ ਨੂੰ ਜਾਵਾਂ? ਬਹੁਤ ਪਰਦੇ ਪਾਏ ਤੇ। ਪਹਿਲਾਂ ਤਾਂ ਸਾਰੇ ਪਿੰਡ ਨੇ ਕਿਹਾ ਤੀ ਜਦੋਂ ਪਿੰਡ 'ਚ ਨਹੀਂ ਵੜਨ ਦੇਣਾ, ਇਹ ਪਿੰਡ 'ਚ ਨਹੀਂ ਰਹਿਣ ਦੇਣੇ। ਮੈਂ ਪਿੰਡ ਮਗਰ ਲੱਗ ਕੇ ਉਹਨਾਂ ਨੂੰ ਕਿਹਾ, ਭਾਈ ਬਾਹਰ ਰਹੋ, ਬਾਹਰ ਰਹੇ ਹੈਂ। ਫੇਰ ਜਦੋਂ ਦਰ ਦਰ ਭਟਕਦੇ ਫਿਰਦੇ ਤੇ ਕਦੇ ਕਿਤੇ ਹਾੜੇ ਕੱਢਦੇ ਤੇ ਕਿਸੇ ਦੇ ਗੋਹਾ ਸੁੱਟਦੀ ਤੇ ਕਿਸੇ ਦੇ ਭਾਂਡੇ ਮਾਂਜਦੀ ਤੀ, ਮੈਂ ਆਖਿਆ ਚੱਲ ਗੱਲ ਹੋ ਗਈ ਪੁਰਾਣੀ, ਮੈਂ ਫੇਰ ਲਵੇ ਲਾਈ, ਇਹਨੇ ਕੀ ਗੁਣ ਜਾਣਿਆ।
ਚੱਲ ਦੇਖੋ, ਉਹ ਗੱਲ ਦਾ ਤਾਂ ਮੈਨੂੰ ਪਤਾ ਨਹੀਂ ਵੀ ਤੁਸੀਂ ਸੱਸ ਨੂੰਹਾਂ ਕਿਵੇਂ ਰਹਿੰਦੇ ਹੋ, ਕਿਵੇਂ ਨਾ ਰਹਿੰਦੇ ਹੋ। ਮੈਨੂੰ ਤਾਂ ਜਿਹੇ ਜੀ ਗੱਲ ਉਧਰੋਂ ਪਤਾ ਲੱਗੀ ਹੈ, ਦੇਖ ਜੇ ਉਹ ਸੱਚ ਹੈ ਤਾਂ ਉਹਦੇ ਨਾਲ ਖੜਾਂਗੇ, ਜੇ ਉਹਨਾਂ 'ਚ ਗਲਤੀ ਹੈ, ਤੁਸੀਂ ਸੱਚੇ ਹੋ, ਤੁਹਾਡੇ ਨਾਲ ਵੀ ਖੜਾਂਗੇ। ਇਹੋ ਜੀ ਗੱਲ ਨਹੀਂ ਹੈਗੀ ਵੀ ਅਸੀਂ ਸਿਰਫ ਉਹਨਾਂ ਉਹਨਾਂ ਦਾ ਹੀ ਕਰੀ ਜਾਂਦੇ ਆ, ਤੁਹਾਡਾ ਸਾਥ ਵੀ ਦੇਵਾਂਗੇ।
ਫਿਰ ਆਹੀ ਤਾਂ ਮੈਂ ਗੱਲ ਕਹਿਨੀ ਆ ਭੈਣੇ ਵੀ ਇੱਕ ਪੱਖ ਨਹੀਂ ਸੁਣੀਦਾ, ਦੋ ਹੀ ਪੱਖ ਸੁਣੀਦੇ, ਨਾਲੇ ਕਦੇ ਐਂ ਗਿੱਧਾ ਨਹੀਂ ਪੈਂਦਾ, ਪਿਆ ਕਦੇ? ਐਂ ਪਊ ਗਿੱਧਾ ਤਾਂ।
ਇਹ ਤਾਂ ਤੇਰੀ ਗੱਲ ਸਹੀ ਹੈ।
ਹੈਂ।
ਪਰ ਫਿਰ ਵੀ ਦੇਖ ਭੈਣੇ, ਫਿਰ ਮੈਂ ਤੈਨੂੰ ਸਮਝਾਉਣੀ ਆ ਜਾਣ ਲੱਗੀ, ਘਰ ਨੂੰ ਬੋਚ ਕੇ ਹੀ ਰੱਖ ਮੇਰੀ ਭੈਣ, ਜਿੱਥੋਂ ਤੱਕ ਹੋ ਸਕੇ ਨਾ ਬੋਚ ਲੈ। ਨੂੰਹਾਂ ਦੀਆਂ ਚੱਲ ਜਾਂਦੀਆਂ, ਸੱਸਾਂ ਦੀਆਂ ਥੋੜ੍ਹੀਆਂ ਜਿਹੀਆਂ ਘੱਟ ਚੱਲਦੀਆਂ, ਕਲਯੁੱਗ ਹੈ।
ਸੱਸ ਤਾਂ ਭੈਣੇ ਚਲਾਉਂਦੀ ਓ ਨਹੀਂ, ਜੇ ਮੈਂ ਚਲਾਉਂਦੀ ਹੁੰਦੀ ਨਾ ਤਾਂ ਇਹਨਾਂ ਤੇ ਮੈਂ ਛਾਲ ਚੁਕਾ ਕੇ ਰੱਖਦੀ। ਮੈਂ ਤਾਂ ਐਂ ਕਹਿੰਦੀ ਹਾਂ, ਚੱਲ ਕੋਈ ਨਾ, ਟਾਈਮ ਪਾਸ ਹੈ, ਹੋ ਲੈਣ ਦੇ। ਕਦੇ ਮੈਨੂੰ ਰੋਟੀ ਨਹੀਂ ਫੜਾਈ, ਕਦੇ ਮੈਨੂੰ ਚਾਹ ਨਹੀਂ ਫੜਾਈ। ਕਿੱਧਰ ਜਾਵਾਂ ਮੈਂ ਦੱਸੀਂ? ਦੋ ਫਿਰਦੀਆਂ ਨੇ ਘਰੇ, ਚਾਹ ਦੀ ਘੁੱਟ ਮੈਂ ਆਪ ਕਰਕੇ ਪੀਨੀ ਆ।
ਇਹ ਵੀ ਮਾੜੀ ਗੱਲ ਹੈ ਇਹਨਾਂ ਦੀ, ਜਦੋਂ ਘਰ ਦੇ ਵੱਡੇ ਬੰਦੇ ਨੂੰ ਨਹੀਂ ਸਿਆਣਦੀਆਂ, ਫਿਰ ਸੁੱਖ ਕਿੱਥੇ ਹੈ? ਚੱਲ ਕੋਈ ਨਾ, ਦੇਖ ਜਿਹੜੀਆਂ ਗੱਲਾਂ ਮੈਂ ਕਹਿ ਗਈ ਮੇਰੀ ਭੈਣ, ਇਹਨਾਂ ਤੇ ਗੌਰ ਕਰ ਲਈਂ। ਹਾਂ, ਮੈਂ ਫੇਰ ਵੀ ਗੇੜਾ ਮਾਰ ਲੂੰ ਤੇਰੇ ਕੋਲੇ, ਕੇਰਾਂ ਮੈਂ ਉਹਨਾਂ ਨੂੰ ਪੁੱਛੂੰਗੀ ਵੀ ਆਹ ਗੱਲ ਹੈਗੀ ਆ ਕਿ ਨਾ ਹੈਗੀ ਆ ਭਾਈ, ਠੀਕ ਹੈ?
ਮੇਰੇ ਮੂੰਹ ਤੇ ਬਿਠਾ ਕੇ ਪੁੱਛੀਂ, ਐ ਤੈਨੂੰ ਕਿੱਥੇ ਰਾਹ ਦੇਣਗੀਆਂ ਉਹ।
ਕੋਈ ਗੱਲ ਨਹੀਂ, ਟਾਈਮ ਆਉਣ ਦੇ, ਮੈਂ ਮੂੰਹ ਤੇ ਵੀ ਬਿਠਾ ਲੂੰ। ਸੋਡਾ ਮਸਲਾ ਹੱਲ ਕਰਕੇ ਹਟਾਂਗੇ ਭੈਣੇ, ਐਂ ਤਾਂ ਲੋਟ ਨਹੀਂ ਆਉਂਦਾ ਹੈਗਾ। ਤੀਜੇ ਦਿਨ ਧੂਤ ਕੜਾ ਪਿਆ ਰਹਿੰਦਾ, ਆਂਢ ਗੁਆਂਢ ਵੀ ਹੱਸਦਾ, ਪਿੰਡ ਵੀ ਹੱਸਦਾ। ਮੈਂ ਤਾਂ ਇਹੀ ਕਹੂੰਗੀ, ਕਿਸੇ ਨੂੰ ਹਸਾਓ ਨਾ, ਘਰ ਹੀ ਵਸਾ ਲਓ ਭੈਣੇ ਆਪਦਾ। ਚੱਲ ਠੀਕ ਹੈ।
ਤੇਰੀ ਗੱਲ ਸਿਰ ਮੱਥੇ ਹੈ, ਦੇਖਦੇ ਹਾਂ ਕਿੱਥੇ ਕੁ ਤੱਕ ਹੁੰਦੀ ਹੈ ਗੱਲ।
ਚੱਲ ਠੀਕ ਹੈ ਭੈਣੇ, ਚੰਗਾ, ਹੁਣ ਮੈਂ ਜਾਨੀ ਆਂ, ਮੈਂ ਫੇਰ ਗੇੜਾ ਮਾਰੂੰ।
ਆ ਗਈ ਵੱਡੀ ਸਰਪੰਚਣੀ ਬਣ ਕੇ। ਪਹਿਲਾਂ ਗੱਲ ਦੀ ਤਹਿ ਤੱਕ ਤਾਂ ਪਹੁੰਚ ਵੀ ਗੱਲ ਕੀ ਹੈ। ਸੁਣ ਕੇ ਉਹਨਾਂ ਦੀਆਂ ਆ ਗਈ ਉਰੇ ਮਸਲੇ ਸੁਲਝਾਉਣ। ਤੇਰੇ ਵਰਗੀਆਂ ਮਸਲੇ ਸੁਲਝਾ ਜਾਣ ਜੇ, ਫਿਰ ਗੱਲਾਂ ਕਾਹਦੀਆਂ ਨੇ? ਫਿਰ ਅਗਲੇ ਕੋਰਟ ਕਚਹਿਰੀਆਂ ਥੋੜੀ ਜਾਣ।